ਕਾਂਗਰਸੀ ਲੀਡਰ ਮੋਹਿਤ ਜੀ ਕਸਰ ਕਿੱਥੇ ਛੱਡਦੇ ਨੇ? ਰਾਣਾ ਗੁਰਜੀਤ ਮੱਕੀ ਤੇ MSP ਦਾ ਐਲਾਨ ਕਰ ਦਿੰਦੇ ਨੇ ਤਾਂ ਸੁਖਪਾਲ ਖਹਿਰਾ ਕਹਿੰਦੇ ਨੇ ਕਿ ਇਹ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇ ਰਹੇ ਨੇ, ਤਾਂ ਤੁਹਾਡੇ PPC president Amarinder Singh Raja Warring ਕਹਿੰਦੇ ਇਹ ਕਾਂਗਰਸ ਦੀ ਨਹੀਂ, ਰਾਣਾ ਗੁਰਜੀਤ ਦੀ ਗਰੰਟੀ ਹੈ। ਤਾਂ ਕੀ ਲੱਗਦਾ ਹੈ, ਦਾਲ ਹਜੇ ਬਣਨ ਤੋਂ ਪਹਿਲਾਂ ਹੀ ਜਿਹੜਾ ਖਰਾਬ ਹੋਣੀ ਸ਼ੁਰੂ ਹੋ ਗਈ?
ਦੇਖੋ, ਗੱਲ ਇਹ ਆਈਡੀਆਜ਼ ਹੈ। ਤੁਸੀਂ ਇਹਨੂੰ ਇਸ ਤਰੀਕੇ ਕਿਉਂ ਨਹੀਂ ਦੇਖਦੇ ਕਿ ਇੱਕ ਨਵਾਂ ਆਈਡੀਆ ਪੰਜਾਬ ਦੇ ਵਿੱਚ, ਇੱਕ ਨਵੀਂ ਚਰਚਾ ਚੱਲ ਪਈ ਹੈ ਕਿ ਮੱਕੀ ਤੇ MSP ਹੋਣੀ ਚਾਹੀਦੀ ਹੈ। ਤਮਾਮ ਮਸਲੇ, ਇੰਡਸਟਰੀ ਦੀ ਗੱਲ ਕਰ ਲਈਏ, ਹੁਣ ਜਿਹੜਾ ਕਰਜ਼ਾ ਚੜ ਰਿਹਾ ਉਹ ਕਿਹੜੀਆਂ ਅੱਗੇ ਆਉਣ ਵਾਲੀਆਂ ਜਨਰੇਸ਼ਨਸ ਨੇ ਕਿਵੇਂ ਉਹਨੂੰ ਭੁਗਤਣਾ ਹੈ। ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸੰਜੀਦਗੀ ਕਿਤੇ ਵੀ ਸਾਨੂੰ ਨਜ਼ਰ ਨਹੀਂ ਆ ਰਹੀ।
ਰਾਹੁਲ ਗਾਂਧੀ ਦਾ ਐਕਚੁਅਲ ਦੇ ਵਿੱਚ ਮੁਲਾਕਾਤ ਤੁਹਾਡੀ ਹੁੰਦੀ ਰਹਿੰਦੀ ਹੋਣੀ ਹੈ, ਤਾਂ ਨੌਜਵਾਨਾਂ ਨੂੰ ਲੈ ਕੇ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਰਾਹੁਲ ਗਾਂਧੀ ਸੋਚਦੇ ਕੀ ਨੇ?
ਮੈਨੂੰ ਇਸ ਗੱਲ ਦਾ ਮਾਣ ਹੈ, ਰਾਹੁਲ ਗਾਂਧੀ ਜੀ ਇਸ ਦੇਸ਼ ਦੀ ਔਰ ਖਾਸ ਤੌਰ ਤੇ ਪੰਜਾਬ ਸੂਬੇ ਦੀ ਨਬਜ਼ ਨੂੰ ਪਛਾਣਦੇ ਨੇ। ਜਦੋਂ ਉਹ ਕਹਿੰਦੇ ਨੇ ਵੀ ਸਾਡਾ ਕਿਸਾਨ ਹੈ ਤਾਂ 3 ਦਿਨ ਦੀ ਟਰੈਕਟਰ ਯਾਤਰਾ ਉਹਨਾਂ ਨੇ ਕਿਸਾਨੀ ਅੰਦੋਲਨ ਵੇਲੇ ਪੰਜਾਬ ਦੇ ਵਿੱਚ ਕੱਢੀ। ਉਹ ਜਦੋਂ ਜਦੋਂ ਪੰਜਾਬ ਦੇ ਵਿੱਚ ਆ ਰਹੇ ਆ, ਉਹ ਇਹ ਦੇਖ ਰਹੇ ਕਿ ਅਸੀਂ ਨੌਜਵਾਨਾਂ ਨੂੰ ਨਵਾਂ ਪਲੇਟਫਾਰਮ, ਨਵੇਂ ਰਾਹ ਕਿਵੇਂ ਦਿਖਾ ਸਕਦੇ ਨੇ। ਜਦੋਂ ਰਾਹੁਲ ਜੀ ਪੰਜਾਬ ਆਉਂਦੇ ਨੇ ਤਾਂ ਅਸੀਂ ਖੇਤੀਬਾੜੀ ਨੂੰ ਕਿਵੇਂ ਰੈਵੋਲੂਸ਼ਨਾਈਜ਼ ਕਰਨਾ ਹੈ। ਮੇਰੇ ਖਿਆਲ 'ਚ ਸਭ ਤੋਂ ਵੱਡਾ ਮਸਲਾ ਅੱਜ ਪੰਜਾਬ ਅੱਗੇ ਇਹ ਹੈ, ਕਿਉਂਕਿ ਜੇ ਖੇਤੀਬਾੜੀ ਖਤਮ ਹੋ ਗਈ ਤਾਂ ਪੰਜਾਬ ਦਾ ਜਿਹੜਾ ਸੋਸ਼ਲ ਸਾਡਾ ਢਾਂਚਾ ਹੈ, ਜਿਹੜਾ ਸਮਾਜਿਕ ਢਾਂਚਾ ਖਤਮ ਹੋ ਜਾਊਗਾ।
ਕਿੰਨੀ ਭਾਗੀਦਾਰੀ ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਨੌਜਵਾਨਾਂ ਨੂੰ ਮਿਲ ਸਕਦੀ ਆ? 1 to 1 ਰਾਹੁਲ ਗਾਂਧੀ ਨਾਲ ਗੱਲਬਾਤ ਹੋਈ ਇਸ ਰਿਗਾਰਡਿੰਗਲੀ? ਕਿਉਂਕਿ ਬਹੁਤ ਸਾਰੇ ਤੁਹਾਡੇ ਲੀਡਰਸ ਨੇ, ਬਹੁਤ ਸਾਰੇ ਤੁਹਾਡੇ ਨੌਜਵਾਨ ਲੀਡਰ ਐਵੇਂ ਦੇ ਨੇ, ਉਹ ਚਾਹੁੰਦੇ ਨੇ ਕਿ ਜਿਹੜੇ 60, 65, 70 ਸਾਲ ਦੇ ਬਜ਼ੁਰਗ ਲੀਡਰ ਨੇ, ਉਹਨਾਂ ਨੂੰ ਹੁਣ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਕਿ ਮੈਂ ਇਕੱਲਾ ਪ੍ਰਧਾਨ ਹਾਂ ਜਿਹਦੀਆਂ ਦੋ ਸਟੇਜਾਂ ਤੇ ਸਾਡੇ ਮਾਣਯੋਗ PCC ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਨੇ ਓਪਨ ਤੌਰ ਤੇ ਕਿਹਾ ਵੀ ਅਸੀਂ 60% ਨਵੇਂ ਚਿਹਰੇ ਅਸੀਂ ਪੰਜਾਬ ਕਾਂਗਰਸ ਦੀਆਂ ਜਿਹੜੀਆਂ ਟਿਕਟਾਂ ਹੋਣਗੀਆਂ MLA ਦੀਆਂ, ਅਸੀਂ ਉਹਦੇ ਵਿੱਚ ਦੇਵਾਂਗੇ।
ਅੱਛਾ, ਆਮ ਘਰਾਂ ਦੇ ਮੁੰਡਿਆਂ ਦਾ ਨੰਬਰ ਲੱਗ ਸਕਦਾ ਹੈ?
100%। ਔਰ ਕਾਂਗਰਸ ਪਾਰਟੀ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਮੈਕਸਿਮਮ ਆਮ ਘਰਾਂ ਦੇ ਨੌਜਵਾਨ ਅੱਗੇ ਆ ਰਹੇ। ਬਟ ਇਹਦੇ ਵਿੱਚ ਇੱਕ ਫਿਲਟਰ ਬੜਾ ਜ਼ਰੂਰੀ ਹੈ, ਕਿਉਂਕਿ ਜਦੋਂ ਮੈਂ ਵੀ ਬਣ ਕੇ ਆਇਆ, ਉਹ ਫਿਲਟਰ ਇਹ ਹੈ ਕਿ ਕਾਂਗਰਸ ਫੈਮਿਲੀ ਜ਼ਰੂਰ ਹੋਣੀ ਚਾਹੀਦੀ ਹੈ। ਉਹ ਬੰਦੇ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਤੀ, ਨਹੀਂ ਤਾਂ ਹੁੰਦਾ ਕੀ ਹੈ, ਨੌਜਵਾਨ ਆਮ ਘਰਾਂ ਚੋਂ ਆ ਕੇ, ਪਰ ਉਹਨੂੰ ਕਾਂਗਰਸ ਪਾਰਟੀ ਦੇ ਪ੍ਰਤੀ ਆਈਡੀਓਲੋਜੀ ਵੀ ਹੋਣੀ ਚਾਹੀਦੀ ਹੈ।
ਕਾਂਗਰਸ ਦੇ ਵਿੱਚ CM ਚਿਹਰੇ ਬਹੁਤ ਨੇ, ਚਾਹੇ ਤੁਹਾਡੇ ਚਰਨਜੀਤ ਚੰਨੀ ਹੋਣ, ਸੁਖਜਿੰਦਰ ਰੰਧਾਵਾ ਹੋਣ, ਹਾਲਾਂਕਿ ਰਾਜਾ ਵੜਿੰਗ ਡਿਨਾਈ ਕਰ ਚੁੱਕੇ ਨੇ, ਕਹਿੰਦੇ ਮੈਂ ਨਹੀਂ ਬਣਨਾ ਚਾਹੁੰਦਾ, ਰਾਣਾ ਗੁਰਜੀਤ ਹੋਣ, ਹਜੇ ਤਾਂ ਨਵਜੋਤ ਸਿੰਘ ਸਿੱਧੂ ਨਹੀਂ ਆਏ ਹੈਗੇ ਅੱਗੇ। ਤਾਂ ਕੀ ਲੱਗਦਾ ਹੈ ਕਾਂਗਰਸ ਦੀ ਇੰਟਰਨਲ ਧੜੇਬਾਜ਼ੀ ਜਿਹੜੀ ਉਹ ਆਉਣ ਵਾਲੇ 2027 ਦੇ ਵਿੱਚ ਕਿੰਨੀ ਖਰਾਬ ਹੋ ਸਕਦੀ ਹੈ?
ਇਹ ਤੁਸੀਂ ਦੱਸੋ ਨਾ।
ਜਿੰਨੇ ਨਹੀਂ, ਇਹ ਸਾਡੀ, ਮੈਂ ਉਹੀ ਕਹਿ ਰਿਹਾ, ਇਹ ਸਾਡੀ ਤਾਕਤ ਹੈ। ਜਿੰਨੇ ਜ਼ਿਆਦਾ ਮੁੱਖ ਮੰਤਰੀ ਦੇ ਚਿਹਰੇ, ਓਨੀ ਜ਼ਿਆਦਾ ਸਾਡੀ ਆਰਗੇਨਾਈਜੇਸ਼ਨ ਵਾਈਬ੍ਰੈਂਟ ਹੁੰਦੀ ਹੈ। ਔਰ ਕੱਲੀ ਆਰਗੇਨਾਈਜੇਸ਼ਨ ਹੈ ਜਿੱਥੇ ਬੰਦਾ ਆਪਣੇ ਹੱਕ ਦੀ ਗੱਲ ਕਰ ਸਕਦਾ ਹੈ ਔਰ ਇਫੈਕਟਿਵਲੀ ਕਰ ਸਕਦਾ ਹੈ।
ਮੈਂ ਤੁਹਾਨੂੰ ਵਿੱਚ ਹਾਂ
ਪ੍ਰੋਬਲਮ ਮੈਂ ਦੱਸਦਾ, ਪ੍ਰੋਬਲਮ ਉੱਥੇ ਹੁੰਦੀ ਹੈ ਜਦੋਂ ਉਸ ਚਾਹਨਾ ਦੇ ਵਿੱਚ ਜਦੋਂ ਤੁਸੀਂ ਪਾਰਟੀ ਲਾਈਨ ਨੂੰ ਕ੍ਰਾਸ ਕਰਦੇ ਹੋ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਨੌਜਵਾਨਾਂ ਦੇ ਮੁੱਦੇ ਨੇ ਤੇ ਪੰਜਾਬ ਦੇ ਵਿੱਚ ਨੌਜਵਾਨੀ ਦੀ ਕਿੰਨੀ ਗੱਲਬਾਤ ਹੋ ਰਹੀ ਹੈ, ਪੰਜਾਬ ਕਾਂਗਰਸ ਦੇ ਨੌਜਵਾਨੀ ਨੂੰ ਲੈ ਕੇ ਕੀ ਵਿਜ਼ਨ ਹੈ? ਇਸ ਵੇਲੇ ਮੇਰੇ ਨਾਲ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਕਾਂਗਰਸ ਦੀ ਇੰਟਰਨਲ ਪੋਲਿਟਿਕਸ ਤੇ ਗੱਲਬਾਤ ਕਰਾਂਗੇ, ਕਾਂਗਰਸ ਦਾ ਨੌਜਵਾਨਾਂ ਦੇ ਲਈ ਵਿਜ਼ਨ ਕੀ ਹੈ ਉਸ ਤੇ ਗੱਲਬਾਤ ਕਰਾਂਗੇ ਕਿ ਆਖਰ ਕਾਂਗਰਸ ਨੌਜਵਾਨਾਂ ਨੂੰ ਕਿੰਨਾ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ। ਮੋਹਿਤ ਜੀ, ਬਹੁਤ ਸਵਾਗਤ ਹੈ ਜੀ ਡੇਲੀ ਪੋਸਟ ਤੇ।
Thank you Shukla Sahib.
ਪਹਿਲਾਂ ਤਾਂ ਇਹ ਦੱਸੋ, ਬਤੌਰ ਪ੍ਰਧਾਨ ਕਾਰਜਕਾਲ ਕਿਵੇਂ ਦਾ ਰਿਹਾ, ਕਿਹੜੀਆਂ ਪ੍ਰਾਪਤੀਆਂ ਤੁਸੀਂ ਯੂਥ ਕਾਂਗਰਸ ਦੇ ਵਿੱਚ ਜਦੋਂ ਪ੍ਰਧਾਨ ਬਣੇ ਹੋ ਨੌਜਵਾਨਾਂ ਦੇ ਲਈ ਕੀਤੀਆਂ ਨੇ?
Thank you Shukla ਸਾਹਿਬ ਪਹਿਲਾਂ ਤਾਂ। ਔਰ ਐਜ਼ ਯੂਥ ਕਾਂਗਰਸ ਪ੍ਰੈਜ਼ੀਡੈਂਟ ਸਾਡੇ ਦੋ ਕੰਮ ਹੁੰਦੇ ਨੇ। ਇੱਕ ਤਾਂ ਸਾਡਾ ਜਿਹੜਾ ਆਰਗੇਨਾਈਜੇਸ਼ਨ ਹੈ ਉਹ ਬੜੀ ਵਾਈਬ੍ਰੈਂਟ ਰਵੇ, ਅਸੀਂ ਨਵੀਂ ਪਨੀਰੀ ਤਿਆਰ ਕਰਕੇ ਆਪਣੀ ਪਾਰਟੀ 'ਚ ਗ੍ਰੈਜੂਏਟ ਕਰਾ ਕੇ ਨਵੇਂ ਨੌਜਵਾਨ ਭੇਜੀਏ ਜਿਹੜੇ ਕਿ ਅੱਗੇ ਲੋਕਾਂ ਦੇ ਮਸਲੇ ਚੱਕਣ। ਇੱਕ ਟ੍ਰੇਨਿੰਗ ਗਰਾਊਂਡ ਹੈ ਸਾਡਾ। ਸੋ ਪਹਿਲਾ ਸਾਡਾ ਕੰਮ ਤਾਂ ਇਹ ਹੈ, ਔਰ ਦੂਜਾ ਨਾਲ ਸਾਡਾ ਕੰਮ ਹੈ ਕਿ ਜਿਹੜੇ ਨੌਜਵਾਨਾਂ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਕਿਵੇਂ ਨੌਜਵਾਨਾਂ ਤੱਕ ਲੈ ਕੇ ਜਾ ਰਹੇ ਹਾਂ, ਕਿਵੇਂ ਅਸੀਂ ਆਮ ਲੋਕਾਂ ਦੇ ਵਿੱਚ ਉਹਦੀ ਬਜ਼ ਕ੍ਰੀਏਟ ਕਰ ਰਹੇ ਹਾਂ, ਆਮ ਲੋਕ ਕਿਵੇਂ ਕੀ ਚਾਹੁੰਦੇ ਨੇ ਵੀ ਨੌਜਵਾਨ ਕਿਹੜੇ ਰਾਹ ਜਾਣ। ਔਰ ਦੁੱਖ ਦੀ ਗੱਲ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਸਭ ਤੋਂ ਜੇ ਕੋਈ ਸੈਂਸਿਟਿਵ ਵਰਗ ਹੈ, ਸੰਜੀਦਗੀ ਨਾਲ ਜਿਹਨੂੰ ਸਭ ਤੋਂ ਜ਼ਿਆਦਾ ਲੋੜ ਹੈ ਹੈਂਡਲ ਕਰਨ ਦੀ, ਉਹ ਨੌਜਵਾਨੀ ਹੈ। ਜੇ ਨਸ਼ਿਆਂ ਦੀ ਗੱਲ ਕਰ ਲਈਏ ਤਾਂ ਨੌਜਵਾਨ ਨਸ਼ਿਆਂ 'ਚ ਨੇ, ਬੇਰੁਜ਼ਗਾਰੀ ਦੀ ਗੱਲ ਕਰ ਲਈਏ ਤਾਂ ਨੌਜਵਾਨ ਬੇਰੁਜ਼ਗਾਰ ਘੁੰਮ ਰਿਹਾ, ਮਾਈਗ੍ਰੇਸ਼ਨ ਦੀ ਗੱਲ ਕਰ ਲਈਏ ਤਾਂ ਉਹ ਨੌਜਵਾਨਾਂ ਨਾਲ ਸੰਬੰਧਿਤ ਮੁੱਦੇ ਨੇ।
ਮਾਈਗ੍ਰੇਸ਼ਨ ਦਾ ਮੁੱਦਾ ਹੈ।
ਤਮਾਮ ਮਸਲੇ, ਇੰਡਸਟਰੀ ਦੀ ਗੱਲ ਕਰ ਲਈਏ, ਹੁਣ ਜਿਹੜਾ ਕਰਜ਼ਾ ਚੜ੍ਹ ਰਿਹਾ ਉਹ ਕਿਹੜੀਆਂ ਅੱਗੇ ਆਉਣ ਵਾਲੀਆਂ ਜਨਰੇਸ਼ਨਸ ਨੇ ਕਿਵੇਂ ਉਹਨੂੰ ਭੁਗਤਣਾ ਹੈ, ਇਹ ਤਮਾਮ ਮਸਲੇ ਨੇ ਜਿਹੜੇ ਅੱਜ ਨੌਜਵਾਨਾਂ ਦੇ ਨਾਲ ਸੰਬੰਧਿਤ ਨੇ, ਸਾਡੇ ਭਵਿੱਖ ਨਾਲ ਸੰਬੰਧਿਤ ਨੇ। ਔਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸੰਜੀਦਗੀ ਕਿਤੇ ਵੀ ਸਾਨੂੰ ਨਜ਼ਰ ਨਹੀਂ ਆ ਰਹੀ। ਜੇ ਸਰਕਾਰਾਂ ਦੇ ਕੰਮਕਾਰ ਦੀ ਗੱਲ ਕਰੀਏ ਤਾਂ ਸੰਜੀਦਗੀ ਉੱਥੇ ਵੀ ਨਜ਼ਰ ਨਹੀਂ ਆ ਰਹੀ, ਪਾਲਿਸੀ ਮੇਕਰਸ ਦੀ ਗੱਲ ਕਰੀਏ ਸੰਜੀਦਗੀ ਉੱਥੇ ਵੀ ਨਜ਼ਰ ਨਹੀਂ ਆ ਰਹੀ ਹੈ। ਸੋ ਇੱਕ ਇਹ ਬੜਾ ਵੱਡਾ ਚੈਲੰਜ ਪੰਜਾਬ ਅੱਗੇ ਬਣ ਚੁੱਕਾ ਹੈ।
ਅੱਛਾ, ਕਾਂਗਰਸ ਦਾ ਜ਼ਿਕਰ ਕਰਦੇ ਹਾਂ ਕਿ ਆਖਰ ਕਾਂਗਰਸ ਨੌਜਵਾਨੀ ਦੇ ਲਈ ਸੋਚਦੇ ਕਿਵੇਂ ਆ? ਰਾਹੁਲ ਗਾਂਧੀ ਦਾ ਐਕਚੁਅਲ ਦੇ ਵਿੱਚ ਮੁਲਾਕਾਤ ਤੁਹਾਡੀ ਹੁੰਦੀ ਰਹਿੰਦੀ ਹੋਣੀ ਆ, ਤਾਂ ਨੌਜਵਾਨਾਂ ਨੂੰ ਲੈ ਕੇ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਰਾਹੁਲ ਗਾਂਧੀ ਸੋਚਦੇ ਕੀ ਨੇ?
ਆ ਦੇਖੋ, ਗੱਲ ਇਹ ਹੈ ਕਿ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਰਾਹੁਲ ਗਾਂਧੀ ਜੀ ਇਸ ਦੇਸ਼ ਦੀ ਔਰ ਖਾਸ ਤੌਰ ਤੇ ਪੰਜਾਬ ਸੂਬੇ ਦੀ ਨਬਜ਼ ਨੂੰ ਪਛਾਣਦੇ ਨੇ। ਜਦੋਂ ਉਹ ਕਹਿੰਦੇ ਨੇ ਵੀ ਸਾਡਾ ਕਿਸਾਨ ਹੈ, ਤਾਂ 3 ਦਿਨ ਦੀ ਟਰੈਕਟਰ ਯਾਤਰਾ ਉਹਨਾਂ ਨੇ ਕਿਸਾਨੀ ਅੰਦੋਲਨ ਵੇਲੇ ਪੰਜਾਬ ਦੇ ਵਿੱਚ ਕੱਢੀ। ਉਹ ਜਦੋਂ ਜਦੋਂ ਪੰਜਾਬ ਦੇ ਵਿੱਚ ਆ ਰਹੇ ਆ, ਉਹ ਇਹ ਦੇਖ ਰਹੇ ਕਿ ਅਸੀਂ ਨੌਜਵਾਨਾਂ ਨੂੰ ਨਵਾਂ ਪਲੇਟਫਾਰਮ, ਨਵੇਂ ਰਾਹ ਕਿਵੇਂ ਦਿਖਾ ਸਕਦੇ ਨੇ। ਜੇ ਉਹਨਾਂ ਨੇ 2019 ਦੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ, ਆਲ ਇੰਡੀਆ ਜਿਹੜੀ ਇਲੈਕਸ਼ਨ ਹੋਈ ਸੀ, ਜਨਰਲ ਇਲੈਕਸ਼ਨ, ਕਿਵੇਂ ਅਸੀਂ ਫੂਡ ਪਾਰਕਸ ਬਣਾਉਣੇ ਨੇ, ਕਿਉਂਕਿ ਮੰਨੀਏ ਜਾਂ ਨਾ ਮੰਨੀਏ, 40% ਸੂਬਾ ਜਿਹੜਾ ਸਾਡਾ, ਇਕਨੋਮਿਕ ਐਕਟੀਵਿਟੀ 40% ਆਪਣੇ ਸੂਬੇ ਦੀ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈ। ਜੇ ਸਾਡੀ ਖੇਤੀਬਾੜੀ ਫਲਦੀ ਫੁੱਲਦੀ ਹੈ, ਸਾਡੇ ਸ਼ਹਿਰ ਫਲਦੇ ਫੁੱਲਦੇ ਨੇ, ਉਹਦੇ 'ਚ ਇਕਨੋਮਿਕ ਐਕਟੀਵਿਟੀ ਆਉਂਦੀ ਹੈ, ਸਾਡੀ ਇੰਡਸਟਰੀ ਫਲਦੀ ਫੁੱਲਦੀ ਹੈ। ਪਰ ਅੱਜ ਕਿਸਾਨੀ ਵੀ ਅੱਜ ਡੁੱਬਦੀ ਜਾ ਰਹੀ ਹੈ, ਕਿਸਾਨ ਵੀ ਡੁੱਬਦਾ ਜਾ ਰਿਹਾ ਹੈ, ਸਾਡੇ ਹੋਰ ਇੰਡਸਟਰੀ, ਉਹਦੇ ਕਈ ਕਾਰਨ ਨੇ, ਇੱਕ ਕਾਰਨ ਨਹੀਂ ਹੈ। ਅਸੀਂ ਕਿਉਂ ਨਹੀਂ ਇੰਡਸਟਰੀ ਨੂੰ ਅਟਰੈਕਟ ਕਰ ਪਾ ਰਹੇ ਜਾਂ ਸਾਡੀ ਐਗਜ਼ਿਸਟਿੰਗ ਇੰਡਸਟਰੀ ਹੈ ਉਹ ਕਿਉਂ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ, ਇਹ ਤਮਾਮ ਗੱਲਾਂ ਤੇ ਵਿਚਾਰ ਚਰਚਾ ਕਰਨ ਦੀ ਲੋੜ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਰਾਹੁਲ ਜੀ ਪੰਜਾਬ ਆਉਂਦੇ ਨੇ ਤਾਂ ਅਸੀਂ ਖੇਤੀਬਾੜੀ ਨੂੰ ਕਿਵੇਂ ਰੈਵੋਲੂਸ਼ਨਾਈਜ਼ ਕਰਨਾ ਹੈ, ਮੇਰੇ ਖਿਆਲ 'ਚ ਸਭ ਤੋਂ ਵੱਡਾ ਮਸਲਾ ਅੱਜ ਪੰਜਾਬ ਅੱਗੇ ਇਹ ਹੈ, ਕਿਉਂਕਿ ਜੇ ਖੇਤੀਬਾੜੀ ਖਤਮ ਹੋ ਗਈ ਤਾਂ ਪੰਜਾਬ ਦਾ ਜਿਹੜਾ ਸੋਸ਼ਲ ਸਾਡਾ ਢਾਂਚਾ ਹੈ, ਜਿਹੜਾ ਸਮਾਜਿਕ ਢਾਂਚਾ ਖਤਮ ਹੋ ਜਾਊਗਾ। ਇਕਨੋਮਿਕ ਢਾਂਚਾ ਤਾਂ ਖਤਮ ਹੋਊਗਾ, ਪਰ ਨਾਲ ਨਾਲ ਸਮਾਜਿਕ ਢਾਂਚਾ ਵੀ, ਜਿਹੜਾ ਤਾਣਾ ਬਾਣਾ ਹੈ, ਉਹ ਵੀ ਖਤਮ ਹੋ ਜਾਊਗਾ।
ਮੋਹਿਤ ਜੀ, ਬਤੌਰ ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਹੋ ਤਾਂ ਨੌਜਵਾਨਾਂ ਦੇ ਵਕੀਲ ਹੋ ਤੁਸੀਂ, ਦਿੱਲੀ ਦਰਬਾਰ ਜਾ ਕੇ ਪੰਜਾਬ ਦੇ ਜਿਹੜੇ ਕਾਂਗਰਸ ਨਾਲ ਸੰਬੰਧਿਤ ਨੌਜਵਾਨ ਨੇ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਕੀ ਲੱਗਦਾ ਕਿੰਨੀ ਭਾਗੀਦਾਰੀ ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਨੌਜਵਾਨਾਂ ਨੂੰ ਮਿਲ ਸਕਦੀ ਆ? 1 to 1 ਰਾਹੁਲ ਗਾਂਧੀ ਨਾਲ ਗੱਲਬਾਤ ਹੋਈ ਇਸ ਰਿਗਾਰਡਿੰਗਲੀ? ਕਿਉਂਕਿ ਬਹੁਤ ਸਾਰੇ ਤੁਹਾਡੇ ਲੀਡਰਸ ਨੇ, ਬਹੁਤ ਸਾਰੇ ਤੁਹਾਡੇ ਨੌਜਵਾਨ ਲੀਡਰ ਐਵੇਂ ਦੇ ਨੇ, ਉਹ ਚਾਹੁੰਦੇ ਨੇ ਕਿ ਜਿਹੜੇ 60, 65, 70 ਸਾਲ ਦੇ ਬਜ਼ੁਰਗ ਲੀਡਰ ਨੇ ਉਹਨਾਂ ਨੂੰ ਹੁਣ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਮੌਕੇ ਦੇਣੇ ਚਾਹੀਦੇ ਨੇ?
ਗਗਨ ਜੀ, ਮੈਨੂੰ ਇਸ ਗੱਲ ਦਾ ਮਾਣ ਹੈ, ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਵਿਊਅਰਸ ਨੂੰ ਵੀ ਤੁਹਾਡੇ ਜਾਣ ਕੇ ਖੁਸ਼ੀ ਹੋਊਗੀ, ਮੇਰੇ ਸੰਗਠਨ ਦੇ ਨੌਜਵਾਨਾਂ ਨੂੰ ਵੀ ਜਾਣ ਕੇ ਖੁਸ਼ੀ ਹੋਊਗੀ ਕਿ ਮੈਂ ਇਕੱਲਾ ਪ੍ਰਧਾਨ ਹਾਂ ਜਿਹਦੀਆਂ ਦੋ ਸਟੇਜਾਂ ਤੇ ਸਾਡੇ ਮਾਣਯੋਗ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਨੇ ਓਪਨ ਤੌਰ ਤੇ ਕਿਹਾ ਵੀ ਅਸੀਂ 60% ਨਵੇਂ ਚਿਹਰੇ ਅਸੀਂ ਪੰਜਾਬ ਕਾਂਗਰਸ ਦੀਆਂ ਜਿਹੜੀਆਂ ਟਿਕਟਾਂ ਹੋਣਗੀਆਂ ਐਮਐਲਏ ਦੀਆਂ, ਅਸੀਂ ਉਹਦੇ ਵਿੱਚ ਦਵਾਂਗੇ। ਓਪਨ ਪਲੇਟਫਾਰਮ ਤੇ ਸਾਡੇ ਪ੍ਰਧਾਨ ਸਾਹਿਬ ਨੇ ਮੇਰੀ ਦੋ ਸਟੇਜਾਂ ਤੇ ਕਿਹਾ। ਇਹ ਤੋਂ ਪਹਿਲਾਂ ਕਦੇ ਵੀ ਇੰਨੀ ਤਾਕਤ ਜਾਂ ਇੰਨਾ ਹੌਸਲਾ ਕਦੇ ਕਿਸੇ ਵੱਡੇ ਲੀਡਰ ਨੇ ਸਾਡੇ ਸੰਗਠਨ ਨੂੰ ਨਹੀਂ ਦਿੱਤਾ। ਸੋ ਇਸ ਗੱਲ ਦੀ ਮੈਨੂੰ ਮਾਣ ਹੈ ਕਿ ਮੇਰੇ ਪ੍ਰਧਾਨ ਨੇ ਆ ਕੇ ਮੇਰੀ ਸਟੇਜ ਤੇ ਦੋ ਵਾਰ, ਇੱਕ ਵਾਰ ਨਹੀਂ ਦੋ ਵਾਰ, ਉਹਨਾਂ ਦਾ ਬਿਆਨ ਬੜਾ ਚੱਲਿਆ ਸੀਗਾ। ਸੋ ਉਹਦੇ ਨਾਲ ਸਾਡੇ ਨੌਜਵਾਨਾਂ 'ਚ ਹੌਸਲਾ ਵੀ ਹੋਇਆ।
ਰਾਹੁਲ ਗਾਂਧੀ ਕੀ ਸੋਚਦੇ ਨੇ?
ਆ ਰਾਹੁਲ, ਹੁਣ ਜਿਹੜਾ ਵਿਅਕਤੀ ਇਹ ਬਿਆਨ ਦੇ ਰਿਹਾ ਹੈ, ਰਾਜਾ ਵੜਿੰਗ ਜੀ ਇਹ ਬਿਆਨ ਦੇ ਰਹੇ ਹੈ, ਉਹ ਵੀ ਤਾਂ ਰਾਹੁਲ ਗਾਂਧੀ ਜੀ ਦੇ ਪ੍ਰੋਡਕਟ ਨੇ।
ਸਵਾਲ ਮੇਰਾ ਇਹ ਹੈ।
ਪਹਿਲੀ ਪ੍ਰੋਡਕਟ ਜਿਹੜੀ ਨਾਨ ਪੋਲੀਟੀਕਲ ਪਰਿਵਾਰ ਚੋਂ ਉੱਠ ਕੇ ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ ਜੇ ਬਣਾਇਆ ਹੈ, ਤਾਂ ਉਹ ਰਾਹੁਲ ਗਾਂਧੀ ਜੀ ਨੇ ਬਣਾਇਆ ਸੀਗਾ। ਜਿਹੜਾ ਇਲੈਕਸ਼ਨ ਸਿਸਟਮ ਕਾਂਗਰਸ ਪਾਰਟੀ ਦੇ ਵਿੱਚ, ਯੂਥ ਕਾਂਗਰਸ ਦੇ ਵਿੱਚ ਆਇਆ, ਉਹ ਵੀ ਰਾਹੁਲ ਗਾਂਧੀ ਜੀ ਲੈ ਕੇ ਆਏ ਹੈ। ਉਹੀ ਰੈਪਲੀਕੇਟ ਹੋਇਆ ਸਿਸਟਮ ਜਿਹੜੀ ਉਹ ਜਦੋਂ ਉਹਨਾਂ ਨੇ ਆਪਦੀ ਕੁਰਸੀ ਪ੍ਰਧਾਨਗੀ ਦੀ ਛੱਡੀ ਤੇ ਖੜਗੇ ਸਾਹਿਬ ਜਿਹੜੇ ਬਣ ਕੇ ਆਏ ਹੈ, ਉਹ ਵੀ ਡੈਮੋਕ੍ਰੈਟਿਕ ਪ੍ਰੋਸੈਸ ਚੋਂ ਨਿਕਲ ਕੇ ਆਏ। ਸੋ ਇੱਕ ਲੀਡਰ ਵਿਦ ਅ ਵਿਜ਼ਨ ਹੈ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਵੀ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਆਉਣ ਵਾਲਾ ਸਮਾਂ ਉਹ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝਦੇ ਨੇ, ਨੌਜਵਾਨ ਕੀ ਚਾਹੁੰਦੇ ਨੇ, ਨੌਜਵਾਨ ਰਿਪਰੈਜ਼ੈਂਟੇਟਿਵਸ ਅੱਗੇ ਆਉਣਗੇ। ਇਸ ਗੱਲ ਦਾ ਮੈਂ ਅੱਜ ਦਾਅਵਾ ਕਰਕੇ ਜਾ ਰਿਹਾ ਤੁਹਾਡੇ।
ਅੱਛਾ, ਇਹਦਾ ਮਤਲਬ ਹੈ 60% ਬਜ਼ੁਰਗ ਲੀਡਰ ਹੁਣ ਉਹਨਾਂ ਦੀ ਟਿਕਟ ਕੱਟ ਸਕਦੀ ਹੈ।
ਦੇਖੋ, ਗੱਲ ਇਹ ਹੈ, ਜੋ ਪ੍ਰਧਾਨ ਸਾਹਿਬ ਨੇ ਮੇਰੀ ਸਟੇਜ ਤੇ ਕਿਹਾ, ਆਫੀਸ਼ੀਅਲ ਸਟੇਟਮੈਂਟ ਉਹਨਾਂ ਦੀ, ਮੈਂ ਉੱਤੇ ਖੜਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ।
ਤੁਸੀਂ ਚਾਹੁੰਦੇ ਹੋ ਨੌਜਵਾਨਾਂ ਨੂੰ ਮੌਕਾ ਮਿਲਣਾ ਚਾਹੀਦਾ?
100% ਮਿਲਣਾ ਚਾਹੀਦਾ, ਕਿਉਂਕਿ ਜੋ ਐਨਰਜੀ ਐਂਥਿਊਜ਼ ਹੋ ਸਕਦਾ, ਦੇਖੋ ਗੱਲ ਇਹ ਹੈ, 100%।
ਕਿਉਂਕਿ ਮੁੱਦੇ ਹੀ ਨੌਜਵਾਨਾਂ ਦੇ ਨੇ ਮੋਹਿਤ ਜੀ।
ਦੇਖੋ, ਐਕਸਪੀਰੀਅੰਸ ਤੋਂ ਬਿਨਾਂ ਵੀ ਗੱਲ ਨਹੀਂ ਬਣਦੀ, ਸਾਨੂੰ ਐਕਸਪੀਰੀਅੰਸਡ ਹੈਂਡਸ ਦੀ ਵੀ ਲੋੜ ਹੈ। ਅੱਜ ਪੰਜਾਬ ਸਰਕਾਰ ਤੁਸੀਂ ਦੇਖੋ, ਨਾ ਇਹਨਾਂ ਕੋਲ ਤਜਰਬਾ ਹੈ, ਨਾ ਪੜ੍ਹਾਈ ਲਿਖਾਈ ਹੈ। ਦੇਖੋ, ਤਜਰਬੇ ਦਾ ਵੀ ਕੋਈ ਤੋੜ ਨਹੀਂ। ਜੇ ਆਪਾਂ ਕਹੀਏ ਕਿ ਵੀ ਐਕਸਪੀਰੀਅੰਸ ਨੂੰ ਬਿਲਕੁਲ ਅਸੀਂ ਦਰਕਿਨਾਰ ਕਰ ਦਈਏ ਤੇ ਨੌਜਵਾਨ ਸਾਂਭ ਲੈਣ, ਨਹੀਂ, ਨੌਜਵਾਨਾਂ ਨੂੰ ਗਰੋ ਕਰਾਉਣਾ ਪੈਣਾ, ਨੌਜਵਾਨਾਂ ਨੂੰ ਨਰਚਰ ਕਰਨਾ ਪੈਣਾ ਹੈ, ਨੌਜਵਾਨਾਂ ਨੂੰ ਇੰਨਾ ਐਫੀਸ਼ੀਐਂਟ ਔਰ ਸਕਸ਼ਮ ਬਣਾਉਣਾ ਪੈਣਾ ਹੈ ਕਿ ਉਹ ਪੰਜਾਬ ਦੇ ਲੋਕਾਂ ਦੇ ਮਸਲੇ ਚੰਗੇ ਤਰੀਕੇ ਨਾਲ ਚੱਕ ਸਕਣ, ਵਿਧਾਨ ਸਭਾ ਜਦੋਂ ਜਾਣ ਤਾਂ ਕਾਨੂੰਨ ਜਿਹੜੇ ਬਣਨੇ ਨੇ ਉਹਦੇ ਵਿੱਚ ਆਪਣੀ ਰਾਏ ਰੱਖ ਸਕਣ, ਕੋਈ ਲੀਗਲ ਸਟੱਡੀ ਰਿਸਰਚ ਕਰਨ ਦੀ ਕਪੈਸਿਟੀ ਰੱਖ ਸਕਣ। ਸੋ ਤਜਰਬੇ ਦਾ ਕੋਈ ਤੋੜ ਨਹੀਂ ਹੈ। ਤਜਰਬੇਕਾਰ ਲੀਡਰਸ ਦੇ ਥੱਲੇ ਅਸੀਂ ਨੌਜਵਾਨਾਂ ਨੂੰ ਗਰੂਮ ਕਰੀਏ ਔਰ ਪੰਜਾਬ ਨੂੰ ਫਿਊਚਰ ਰੈਡੀ ਕਰੀਏ, ਪੰਜਾਬ ਕਾਂਗਰਸ ਨੂੰ ਫਿਊਚਰ ਰੈਡੀ ਕਰੀਏ।
ਅੱਛਾ, ਆਮ ਘਰਾਂ ਦੇ ਮੁੰਡਿਆਂ ਦਾ ਨੰਬਰ ਲੱਗ ਸਕਦਾ ਹੈ?
100%। ਔਰ ਕਾਂਗਰਸ ਪਾਰਟੀ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਮੈਕਸਿਮਮ ਆਮ ਘਰਾਂ ਦੇ ਨੌਜਵਾਨ ਅੱਗੇ ਆ ਰਹੇ ਹੈ। ਬਟ ਇਹਦੇ ਵਿੱਚ ਇੱਕ ਫਿਲਟਰ ਬੜਾ ਜ਼ਰੂਰੀ ਹੈ, ਕਿਉਂਕਿ ਜਦੋਂ ਮੈਂ ਵੀ ਬਣ ਕੇ ਆਇਆ, ਉਹ ਫਿਲਟਰ ਇਹ ਹੈ ਕਿ ਕਾਂਗਰਸ ਫੈਮਿਲੀ ਜ਼ਰੂਰ ਹੋਣੀ ਚਾਹੀਦੀ ਹੈ। ਉਹ ਬੰਦੇ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਤੀ, ਨਹੀਂ ਤਾਂ ਹੁੰਦਾ ਕੀ ਹੈ, ਨੌਜਵਾਨ ਆਮ ਘਰਾਂ ਚੋਂ ਆ ਕੇ, ਪਰ ਉਹਨੂੰ ਕਾਂਗਰਸ ਪਾਰਟੀ ਦੇ ਪ੍ਰਤੀ ਆਈਡੀਓਲੋਜੀ ਵੀ ਹੋਣੀ ਚਾਹੀਦੀ ਹੈ। ਕਈ ਵਾਰ ਮੈਨੂੰ ਪ੍ਰੈਸ ਦੇ ਸਾਥੀਆਂ ਨੇ ਪੁੱਛਿਆ ਵੀ ਜੇ ਸਾਡੇ ਵਰਗੇ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਪਰਿਵਾਰ ਜਿਨ੍ਹਾਂ ਨੂੰ 40-40 ਸਾਲ, 50-50 ਸਾਲ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਕਾਂਗਰਸ ਪਾਰਟੀ ਨੂੰ ਦੇਤੀਆਂ, ਅਸੀਂ ਪਿਆਰ ਕਰਦੇ ਹਾਂ ਕਾਂਗਰਸ ਪਾਰਟੀ ਨੂੰ, ਔਰ ਨਾਲ ਇਹੋ ਜਿਹੇ ਨੌਜਵਾਨ ਜਿਹੜੇ ਉਸ ਡਿਟਰਮੀਨੇਸ਼ਨ ਨਾਲ ਪਾਰਟੀ ਦੀ ਸੇਵਾ ਕਰਨ 'ਚ ਅੱਗੇ ਆਉਣ, ਤਾਂ ਉਹਨਾਂ ਲਈ ਮੌਕਾ ਹੋਣਾ ਚਾਹੀਦਾ। ਔਰ ਹਿਸਟੋਰੀਕਲੀ ਤੁਸੀਂ ਦੇਖੋ ਕਿੰਨੇ ਸਾਡੇ ਨੌਜਵਾਨ ਨਾਨ ਪੋਲੀਟੀਕਲ ਸਪੇਸ ਚੋਂ ਨਿਕਲ ਕੇ ਮੇਨ ਸਟ੍ਰੀਮ ਦੇ ਵਿੱਚ ਆਏ ਆ। Not only Punjab, ਸਾਰੇ ਹਿੰਦੁਸਤਾਨ ਦੀ ਗੱਲ ਹੈ। ਰਾਜਸਥਾਨ ਦੇ ਸਾਡੇ ਪ੍ਰਧਾਨ ਨੇ ਯੂਥ ਕਾਂਗਰਸ ਦੇ, ਉਹ ਐਮਐਲਏ ਬਣ ਕੇ ਆਏ ਆ, ਨਾਨ ਪੋਲੀਟੀਕਲ ਪਰਿਵਾਰ ਚੋਂ ਨਿਕਲ ਕੇ ਆਏ ਆ। ਲੋਕ ਸਭਾ ਦੇ ਇੱਕ ਕੈਂਡੀਡੇਟ ਸਾਡੇ ਹਰਿਆਣੇ ਦੇ ਪ੍ਰਧਾਨ ਸੀਗੇ, ਦਿਵੈਂਸ਼ੂ ਬੁੱਧੀ ਰਾਜਾ, ਉਹ ਵੀ ਨਾਨ ਪੋਲੀਟੀਕਲ ਪਰਿਵਾਰ ਚੋਂ ਨਿਕਲ ਕੇ ਆਏ ਆ। ਸੋ ਤਮਾਮ ਮੈਂ ਜਦੋਂ ਦੇਖਦਾ ਕਿ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਯੂਥ ਕਾਂਗਰਸ ਇੱਕ ਨਾਨ ਪੋਲੀਟੀਕਲ ਪਰਿਵਾਰਾਂ ਲਈ ਇੱਕ ਬਹੁਤ ਵੱਡੀ ਸਪੇਸ ਹੈ, ਜਿਨ੍ਹਾਂ ਵਿੱਚ ਐਨਰਜੀ ਹੈ ਕੁਝ ਕਰਨ ਦੀ, ਜਿਹੜੇ ਨਵੇਂ ਆਈਡੀਆਜ਼ ਟੇਬਲ ਤੇ ਲੈ ਕੇ ਆ ਸਕਦੇ ਆ। ਬਿਲਕੁਲ ਇੱਕ ਰਾਈਟ ਬੈਲੈਂਸ ਤਜਰਬੇ ਦਾ, ਰਾਈਟ ਬੈਲੈਂਸ ਪੋਲੀਟੀਕਲ ਡਾਇਨਾਮਿਕਸ ਦਾ, ਰਾਈਟ ਬੈਲੈਂਸ ਫਰੈਸ਼ ਐਨਰਜੀ ਦਾ, ਸਾਨੂੰ ਸਭ ਦੀ ਲੋੜ ਹੈ।
ਅੱਛਾ, 2027 ਨੂੰ ਲੈ ਕੇ ਕਮਰ ਕੱਸੇ ਕੱਸ ਲਏ ਗਏ ਨੇ?
100% ਕੱਸ ਲਏ ਗਏ ਨੇ ਔਰ ਬੜੇ ਵਧੀਆ ਤਰੀਕੇ ਨਾਲ ਤਿਆਰੀ ਹੋ ਰਹੀ ਹੈ। ਔਰ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀਆਂ ਮੀਟਿੰਗਸ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਚਿੰਤਾ ਪੰਜਾਬ ਦੇ ਪ੍ਰਤੀ, ਅਸੀਂ ਕੀ ਏਜੰਡਾ ਲੈ ਕੇ ਜਾਣਾ ਹੈ, ਉਹਦੇ ਤੇ ਜੋ ਮੰਥਨ ਹੋ ਰਿਹਾ ਹੈ, ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ, ਹਾਲਾਂਕਿ ਅਸੀਂ ਬਹੁਤ ਚੰਗਾ ਪਰਫਾਰਮ ਕੀਤਾ, ਪਰ ਕਦੇ ਵੀ ਅਸੀਂ ਅਵੇਸਲੇ ਹੋ ਕੇ ਨਹੀਂ ਬਹਿ ਸਕਦੇ। ਸੋ ਜੋ ਮੀਟਿੰਗਸ ਦੇ ਵਿੱਚ ਚਰਚਾ ਹੋ ਰਹੀ ਹੈ, ਤਾਂ ਮੈਨੂੰ ਐ ਲੱਗਦਾ ਵੀ ਕਾਂਗਰਸ ਪਾਰਟੀ ਕੌਨਫੀਡੈਂਟ ਹੈ ਔਰ ਤਿਆਰ ਵੀ ਹੈ ਔਰ ਫਿਊਚਰ 'ਚ ਅਸੀਂ ਕੀ ਕਰਨਾ ਹੈ, ਉਹਦੀ ਤਿਆਰੀ ਵੀ ਸ਼ੁਰੂ ਹੋ ਗਈ ਹੈ।
ਮੋਹਿਤ ਜੀ, ਕਾਂਗਰਸ ਦਾ ਜ਼ਿਕਰ ਸ਼ੁਰੂ ਹੋ ਗਿਆ, 2027 ਦਾ ਜ਼ਿਕਰ ਸ਼ੁਰੂ ਹੋ ਗਿਆ, ਤਾਂ ਕਾਂਗਰਸ ਦੇ ਵਿੱਚ CM ਚਿਹਰੇ ਬਹੁਤ ਨੇ, ਚਾਹੇ ਤੁਹਾਡੇ ਚਰਨਜੀਤ ਚੰਨੀ ਹੋਣ, ਸੁਖਜਿੰਦਰ ਰੰਧਾਵਾ ਹੋਣ, ਹਾਲਾਂਕਿ ਰਾਜਾ ਵੜਿੰਗ ਡਿਨਾਈ ਕਰ ਚੁੱਕੇ ਨੇ, ਕਹਿੰਦੇ ਮੈਂ ਨਹੀਂ ਬਣਨਾ ਚਾਹੁੰਦਾ, ਠੀਕ ਹੈ, ਰਾਣਾ ਗੁਰਜੀਤ ਹੋਣ, ਹਜੇ ਤਾਂ ਨਵਜੋਤ ਸਿੰਘ ਸਿੱਧੂ ਨਹੀਂ ਆਏ ਹੈਗੇ ਅੱਗੇ। ਤਾਂ ਕੀ ਲੱਗਦਾ ਹੈ ਕਾਂਗਰਸ ਦੀ ਇੰਟਰਨਲ ਧੜੇਬਾਜ਼ੀ ਜਿਹੜੀ ਉਹ ਆਉਣ ਵਾਲੇ 2027 ਦੇ ਵਿੱਚ ਕਿੰਨੀ ਖਰਾਬ ਹੋ ਸਕਦੀ ਹੈ?
ਇਹ ਮੈਂ ਕਾਊਂਟਰ ਸਵਾਲ ਗਗਨ ਜੀ ਮੈਂ ਤੁਹਾਨੂੰ ਪੁੱਛਦਾ ਵੀ ਇਹ ਸਾਡੀ ਤਾਕਤ ਹੈ ਕਿ ਕਮਜ਼ੋਰੀ ਹੈ?
ਇਹ ਤੁਸੀਂ ਦੱਸੋ ਨਾ।
ਨਹੀਂ, ਇਹ ਸਾਡੀ, ਮੈਂ ਉਹੀ ਕਹਿ ਰਿਹਾ, ਇਹ ਸਾਡੀ ਤਾਕਤ ਹੈ। ਜਿੰਨੇ ਜ਼ਿਆਦਾ ਮੁੱਖ ਮੰਤਰੀ ਦੇ ਚਿਹਰੇ, ਓਨੀ ਜ਼ਿਆਦਾ ਸਾਡੀ ਆਰਗੇਨਾਈਜੇਸ਼ਨ ਵਾਈਬ੍ਰੈਂਟ ਹੁੰਦੀ ਹੈ। ਔਰ ਕੱਲੀ ਆਰਗੇਨਾਈਜੇਸ਼ਨ ਹੈ ਜਿੱਥੇ ਬੰਦਾ ਆਪਣੇ ਹੱਕ ਦੀ ਗੱਲ ਕਰ ਸਕਦਾ ਹੈ ਔਰ ਇਫੈਕਟਿਵਲੀ ਕਰ ਸਕਦਾ ਹੈ।
ਮੈਂ ਤੁਹਾਨੂੰ ਵਿੱਚ
ਪ੍ਰੋਬਲਮ ਮੈਂ ਦੱਸਦਾ, ਪ੍ਰੋਬਲਮ ਉੱਥੇ ਹੀ ਹੁੰਦੀ ਹੈ ਜਦੋਂ ਉਸ ਚਾਹਨਾ ਦੇ ਵਿੱਚ ਜਦੋਂ ਤੁਸੀਂ ਪਾਰਟੀ ਲਾਈਨ ਨੂੰ ਕ੍ਰਾਸ ਕਰਦੇ ਹੋ। ਉਹਦੇ ਲਈ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸ਼੍ਰੀ ਭੂਪੇਸ਼ ਬਘੇਲ, ਰਾਹੁਲ ਜੀ ਨੇ ਉਹਨਾਂ ਨੂੰ ਇੰਚਾਰਜ ਲਾ ਕੇ ਖੜਗੇ ਸਾਹਿਬ ਨੇ ਉਹਨਾਂ ਨੂੰ ਭੇਜਿਆ। ਇੱਕ ਸੀਨੀਅਰ ਵਿਅਕਤੀ ਨੇ ਜਿਹੜੇ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਲੱਗੇ ਨੇ। ਸੋ ਉਹਨਾਂ ਨੇ ਆਉਂਦੇ ਹੀ ਬੜਾ ਕਲੀਅਰ ਕੱਟ ਮੈਸੇਜ ਸਾਡੇ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਦੇਤਾ। ਬਿਲਕੁਲ ਠੀਕ ਗੱਲ ਹੈ ਕਿ ਸਰਵ ਕਰਨ ਦੀ ਜਿਹੜੀ ਚਾਹਨਾ ਹੁੰਦੀ ਹੈ, ਉਸ ਅਹੁਦੇ ਦੀ ਜਿਹੜੀ ਚਾਹਨਾ ਹੁੰਦੀ ਹੈ, ਉਹਦੇ ਵਿੱਚ ਜਦੋਂ ਤੁਸੀਂ ਰੇਸ ਲੱਗਦੀ ਹੈ, ਉਹਦੇ 'ਚ ਕਿਤੇ ਪਾਰਟੀ ਲਾਈਨ ਨਾ ਕਿਤੇ ਮਿਸ ਹੋ ਜੇ, ਤਾਂ ਉਹਨੂੰ ਚੈੱਕ ਕਰਨ ਵਾਸਤੇ ਇੱਕ ਸੀਨੀਅਰ ਵਿਅਕਤੀ ਨੂੰ ਕੰਮ ਤੇ ਲਾਇਆ। ਸੋ ਇਹ ਸਾਡੀ ਤਾਕਤ ਹੈ ਗਗਨ ਜੀ, ਜਿੰਨੇ ਜ਼ਿਆਦਾ ਮੁੱਖ ਮੰਤਰੀ ਦੇ ਚਿਹਰੇ, ਓਨੀ ਜ਼ਿਆਦਾ ਸਾਡੀ ਤਾਕਤ।
ਕਾਂਗਰਸੀ ਲੀਡਰ ਮੋਹਿਤ ਜੀ ਕਸਰ ਕਿੱਥੇ ਛੱਡਦੇ ਨੇ? ਰਾਣਾ ਗੁਰਜੀਤ ਮੱਕੀ ਤੇ MSP ਐਲਾਨ ਕਰ ਦਿੰਦੇ ਨੇ, ਤਾਂ ਸੁਖਪਾਲ ਖਹਿਰਾ ਕਹਿੰਦੇ ਨੇ ਕਿ ਇਹ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇ ਰਹੇ ਨੇ, ਤਾਂ ਤੁਹਾਡੇ PPC president Amarinder Singh Raja Warring ਕਹਿੰਦੇ ਨੇ, ਕਹਿੰਦੇ ਇਹ ਕਾਂਗਰਸ ਦੀ ਨਹੀਂ ਰਾਣਾ ਗੁਰਜੀਤ ਦੀ ਗਰੰਟੀ ਹੈ। ਤਾਂ ਕੀ ਲੱਗਦਾ ਹੈ ਦਾਲ ਹਜੇ ਬਣਨ ਤੋਂ ਪਹਿਲਾਂ ਹੀ ਜਿਹੜਾ ਖਰਾਬ ਹੋਣੀ ਸ਼ੁਰੂ ਹੋ ਗਈ?
ਦੇਖੋ ਗੱਲ ਇਹ ਆਈਡੀਆਜ਼ ਹੈ, ਤੁਸੀਂ ਇਹਨੂੰ ਇਸ ਤਰੀਕੇ ਕਿਉਂ ਨਹੀਂ ਦੇਖਦੇ ਕਿ ਇੱਕ ਨਵਾਂ ਆਈਡੀਆ ਪੰਜਾਬ ਦੇ ਵਿੱਚ ਇੱਕ ਨਵੀਂ ਚਰਚਾ ਚੱਲ ਪਈ ਹੈ ਕਿ ਮੱਕੀ ਤੇ MSP ਹੋਣੀ ਚਾਹੀਦੀ ਹੈ, ਔਰ ਜਿਸ ਦਾਅਵੇ ਨਾਲ ਕੀਤਾ ਉਹਦੇ ਤੇ ਉਹਨਾਂ ਦੀ ਕੀ ਸਟੱਡੀ ਹੈ, ਇਹ ਵੀ ਪੁੱਛਣਾ ਪੈਣਾ ਆਪਾਂ ਨੂੰ। ਖਹਿਰਾ ਸਾਹਿਬ ਕੀ ਕਹਿ ਰਹੇ, ਕਿਉਂਕਿ ਹਰ ਬੰਦਾ ਟੇਬਲ ਤੇ ਕੋਈ ਨਾ ਕੋਈ ਨਵਾਂ ਫਲੇਵਰ ਲੈ ਕੇ ਆਉਂਦਾ। ਤਾਂ ਹੀ ਮੈਂ ਕਹਿ ਰਿਹਾ ਇਹ ਸਾਡੀ ਤਾਕਤ ਹੈ ਔਰ ਇਸ ਤਾਕਤ ਦੇ ਵਿੱਚ ਹੀ ਪੰਜਾਬ ਦੀ ਤਾਕਤ ਛੁਪੀ ਹੈ।
ਅੱਛਾ, ਤਸਵੀਰਾਂ ਦੇਖੀਆਂ ਤੁਸੀਂ, ਫੋਟੋਆਂ ਬਹੁਤ ਵਾਇਰਲ ਹੁੰਦੀਆਂ ਕਿ ਕਿੱਕੀ ਢਿੱਲੋਂ, ਪ੍ਰਗਟ ਸਿੰਘ, ਬਰਿੰਦਰ ਸਿੰਘ ਢਿੱਲੋਂ ਹੋਣ, ਭਾਰਤ ਭੂਸ਼ਣ ਆਸ਼ੂ ਹੋਣ, ਸੁਖਜਿੰਦਰ ਰੰਧਾਵਾ ਹੋਣ, ਇਹ ਮੀਟਿੰਗਸਾਂ ਬਹੁਤ ਹੁੰਦੀਆਂ। ਇਹਨਾਂ ਮੀਟਿੰਗਸ ਦੀ ਰੂਪਰੇਖਾ ਕੀ ਹੈ?
ਦੇਖੋ, ਗੱਲ ਇਹ ਹੈ, ਇਨਫਾਰਮਲ ਮੀਟਿੰਗਸ ਬੜੀਆਂ ਇੰਪੋਰਟੈਂਟ ਹੁੰਦੀਆਂ, ਕਿਉਂਕਿ ਉਹਦੇ ਵਿੱਚ ਕਈ ਚਰਚਾਵਾਂ, ਹਰ ਤਰੀਕੇ ਦੀ ਚਰਚਾ ਨਿਕਲ ਕੇ ਆਉਂਦੀ ਹੈ, ਪਾਰਟੀ ਕਿਵੇਂ ਮਜ਼ਬੂਤ ਹੋ ਸਕਦੀ ਹੈ, ਕਿਉਂਕਿ ਹਰ ਪੱਧਰ ਤੇ ਨਾ, ਹਰ ਪੱਧਰ ਤੇ, ਫਾਰਮਲ ਪੱਧਰ ਤੇ ਤੁਸੀਂ ਹਰ ਤਰ੍ਹਾਂ ਦੀ ਗੱਲ ਨਹੀਂ ਕਰ ਸਕਦੇ।
ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਗੱਲ ਨਹੀਂ।
ਬਟ ਜਦੋਂ ਇਨਫਾਰਮਲੀ ਹੁੰਨੇ ਹੋ ਤਾਂ ਨਵੀਆਂ-ਨਵੀਆਂ ਗੱਲਾਂ ਨਿਕਲ ਕੇ ਆਉਂਦੀਆਂ ਨੇ, ਕਿ ਹਰ ਤਰ੍ਹਾਂ ਦੀ ਰਾਜਨੀਤਿਕ ਸਲਾਹ ਵੀ ਨਿਕਲ ਕੇ ਆਉਂਦੀ ਹੈ, ਕੋਈ ਚੰਗੀ ਹੁੰਦੀ ਹੋਊਗੀ, ਕੋਈ ਮਾੜੀ ਹੁੰਦੀ ਹੋਊਗੀ, ਪਰ ਯੈਸ, ਪਾਰਟੀ ਨੂੰ ਕਿਵੇਂ ਸਟਰੋਂਗ ਕਰਨਾ ਹੈ, ਇਦਾਂ ਦੀਆਂ ਚਰਚਾਵਾਂ ਹੁੰਦੀਆਂ ਹੋਣਗੀਆਂ। ਬਾਕੀ ਖੈਰ, ਮੈਂ ਤਾਂ ਹਜੇ ਉੱਥੇ ਗਿਆ
ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਨੇ, ਉਹਨਾਂ ਦਾ ਇੱਕ ਵੱਖਰਾ ਧੜਾ ਹੈ, ਰਾਜਾ ਵੜਿੰਗ ਪ੍ਰਧਾਨ ਨੇ, ਉਹਨਾਂ ਦਾ ਵੀ ਵੱਖਰਾ ਧੜਾ ਹੈ, ਸੁਖਜਿੰਦਰ ਰੰਧਾਵਾ, ਚੰਨੀ, ਬਹੁਤ ਸਾਰੇ ਲੀਡਰਸ ਨੇ। ਮੋਹਿਤ ਮਹਿੰਦਰਾ ਕਿਸ ਧੜੇ ਨੂੰ ਬਿਲੋਂਗ ਕਰਦੇ ਨੇ?
ਮੈਂ ਰਾਹੁਲ ਗਾਂਧੀ ਦੇ ਧੜੇ ਨੂੰ, ਕਾਂਗਰਸ ਪਾਰਟੀ ਦੇ ਹੱਥ ਪੰਜੇ ਦੇ ਧੜੇ ਨੂੰ ਬਿਲੋਂਗ ਕਰਦਾ। ਔਰ ਜਿਹੜੇ ਧੜਿਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਸਾਰੇ ਵੀ ਸਾਡੇ ਮਾਣਯੋਗ ਲੀਡਰ ਸਾਹਿਬਾਨ ਵੀ ਇਹ ਸਾਰੇ ਰਾਹੁਲ ਗਾਂਧੀ ਦੇ ਧੜੇ ਨੂੰ ਬਿਲੋਂਗ ਕਰਦੇ, ਕਿਉਂਕਿ ਅਲਟੀਮੇਟਲੀ ਸਾਰਿਆਂ ਨੇ, ਅਲਟੀਮੇਟਲੀ ਸਭ ਦਾ ਸਰੈਂਡਰ ਉੱਥੇ ਹੈ। ਔਰ ਜਿੱਥੇ ਸਭ ਦਾ ਸਰੈਂਡਰ ਹੈ, ਜੋ ਫੈਸਲਾ, ਕਿਉਂਕਿ ਗੱਲ ਇਹ ਹੈ, ਇਹ ਸਾਡੀ ਵਾਈਬ੍ਰੈਂਟ ਪਾਰਟੀ ਹੈ, ਜਦੋਂ ਉਹ ਸਾਨੂੰ ਸਭ ਨੂੰ ਸੁਣਨ ਦਾ ਮੌਕਾ ਜਦੋਂ ਮਿਲਦਾ ਹੈ ਉੱਥੇ, ਤਾਂ ਉੱਥੇ ਵਧੀਆ ਇੱਕ ਡਿਸੀਜਨ ਨਿਕਲ ਕੇ ਆਉਂਦਾ ਹੈ। ਜੋ ਵੀ ਡਿਸੀਜਨ ਹੁੰਦਾ, ਸਭ ਨੂੰ ਲਾਗੂ।
ਇੰਟਰਨਲ ਡੈਮੋਕ੍ਰੇਸੀ ਹੈ ਜਿਹੜੀ ਕਾਂਗਰਸ ਦੇ ਵਿੱਚ, ਅੰਦਰ ਬੋਲਣ ਦੀ ਆਜ਼ਾਦੀ, ਇਹ ਮੈਨੂੰ ਲੱਗਦਾ ਖਰਾਬ ਨਹੀਂ ਕਰਦੀ ਜ਼ਿਆਦਾ?
ਉਹੀ ਮੈਂ ਕਹਿਣਾ ਚਾਹ ਰਿਹਾ ਕਿ ਇਹ ਸਾਡੀ ਤਾਕਤ ਹੈ। ਨਵੇਂ ਆਈਡੀਆਜ਼, ਜਦ ਤੱਕ ਅੰਤਰ ਵਿਰੋਧ ਨਹੀਂ ਹੋਊਗਾ, ਨਵੇਂ ਆਈਡੀਆਜ਼ ਨਹੀਂ ਨਿਕਲ ਕੇ ਆਉਣਗੇ। ਤੰਗ ਉਦੋਂ ਹੁੰਦਾ ਹੈ ਸੰਗਠਨ ਜਦੋਂ ਉਹ ਅੰਤਰ ਵਿਰੋਧ, ਜਿਹੜੇ ਕੰਟਰੋਵਰਸੀਜ਼ ਜਾਂ ਜਿਹੜੀਆਂ ਕੰਟਰੇਰੀਅਨ ਗੱਲਾਂ ਨੇ, ਉਹ ਬਾਹਰ ਮੀਡੀਆ 'ਚ ਆ ਜਾਂਦੀਆਂ ਨੇ। ਅੱਜ ਮੈਂ ਤੁਹਾਡੇ ਕੋਲ ਕੁਝ ਬਹਿ ਕੇ ਕਹਿ ਜਾਂ ਜੋ ਕਿ ਪਾਰਟੀ ਦੇ ਹਿੱਤ ਵਿੱਚ ਨਾ ਹੋਵੇ, ਮੇਰੀ ਪਰਸਨਲ ਕੋਈ ਸਲਾਹ ਹੋਵੇ ਜਿਹੜੀ ਪਾਰਟੀ ਦੇ ਹਿੱਤ 'ਚ ਨਾ ਹੋਵੇ, ਉਹਦੇ ਨਾਲ ਪਾਰਟੀ ਡੈਮੇਜ ਹੁੰਦੀ ਹੈ। ਉਹਦੇ ਤੋਂ ਮੈਨੂੰ ਐ ਲੱਗਦਾ ਵੀ ਕਿਤੇ ਨਾ ਕਿਤੇ ਲੀਡਰਸ ਕ੍ਰਾਸ ਕਰ ਜਾਂਦੇ ਨੇ। ਉਹ ਜੇ ਬਚ ਜੇ ਤਾਂ ਕਾਂਗਰਸ ਨੂੰ ਕੋਈ ਰੋਕ ਨਹੀਂ ਸਕਦਾ।
ਕਾਂਗਰਸ ਨੂੰ ਕਹਿੰਦੇ ਕਾਂਗਰਸ ਹੀ ਹਰਾ ਦਿੰਦੀ ਹੈ।
ਯੈਸ।
ਇਸ ਗੱਲ ਨਾਲ ਸਹਿਮਤ ਹੋ?
100% ਸਹਿਮਤ ਹਾਂ। ਇੱਥੇ ਹੀ ਇੱਕ ਸੀਨੀਅਰ ਬੰਦਾ, ਜਿਵੇਂ ਸਾਡੇ ਇੰਚਾਰਜ ਆਏ ਨੇ, ਇੱਥੇ ਸੀਨੀਅਰ ਬੰਦਿਆਂ ਦਾ ਰੋਲ ਆ ਜਾਂਦਾ, ਇੱਥੇ ਸਟੇਟ ਲੀਡਰਸ਼ਿਪ ਦਾ ਰੋਲ ਆ ਜਾਂਦਾ ਕਿ ਅਸੀਂ ਕਿਵੇਂ ਸਭ ਨੂੰ ਨਾਲ ਲੈ ਕੇ ਜਾਣਾ। ਪਰ ਜਿਹੜਾ ਕੋਈ ਵਿਅਕਤੀ ਠਾਣ ਲੈਂਦਾ ਕਿ ਮੈਂ ਜਾਣਾ ਹੀ ਮੀਡੀਆ 'ਚ ਹੈ, ਮੈਂ ਗੱਲ ਹੀ ਮੀਡੀਆ 'ਚ ਰੱਖਣੀ ਹੈ, ਤਾਂ ਉਹਦਾ ਫਿਰ ਕੋਈ ਇਲਾਜ ਹੁੰਦਾ ਨਹੀਂ ਹੈ।
ਅੱਛਾ, ਮੁੱਖ ਮੰਤਰੀ ਕਿਹਨੂੰ ਬਣਨਾ ਦੇਖਣਾ ਚਾਹੁੰਦੇ ਹੋ ਤੁਸੀਂ?
ਜਿਹੜਾ ਪੰਜਾਬ ਦੀ ਤਰੱਕੀ ਨੂੰ, ਜਿਹੜਾ ਪੰਜਾਬ ਪ੍ਰੋਗਰੈਸਿਵ ਪੰਜਾਬ ਦੇ ਏਜੰਡੇ ਨੂੰ ਲੈ ਕੇ ਜਾਵੇ।
ਪਸੰਦ ਕਿਹਨੂੰ ਕਰਦੇ ਹੋ?
ਮੈਂ ਸਭ ਨੂੰ ਪਸੰਦ ਕਰਦਾ ਔਰ ਸਾਰਿਆਂ ਨਾਲ ਮੇਰੀ ਬਣਦੀ ਹੈ, ਔਰ ਮੈਂ ਇਹ ਚਾਹੁੰਦਾ ਕਿ ਪੰਜਾਬ ਪ੍ਰੋਗਰੈਸਿਵ ਹੋਵੇ ਔਰ ਹੁਣ ਇਕੱਠੇ ਹੋ ਕੇ ਸਾਨੂੰ ਪੰਜਾਬ ਨੂੰ ਸਾਂਭਣਾ ਪੈਣਾ। ਦੇਖੋ, ਅਰਾਜਕਤਾ ਦਾ ਮਾਹੌਲ ਸਾਰੇ ਪੰਜਾਬ ਦੇ ਵਿੱਚ ਹੈ। ਕਿਸਾਨ ਮੰਡੀਆਂ 'ਚ ਰੁਲਦਾ ਹੈ, ਨੌਜਵਾਨ ਬਾਹਰਲੇ ਮੁਲਕਾਂ 'ਚ ਰੁਲ ਰਿਹਾ ਔਰ ਤਮਾਮ ਵਰਗ, ਜਿੰਨੇ ਵਰਗ ਨੇ, ਲਾਅ ਐਂਡ ਆਰਡਰ ਦਾ ਕੀ ਹਾਲ ਹੈ ਜੀ, ਨਸ਼ਿਆਂ ਦਾ ਕੀ ਹਾਲ ਹੈ, ਕਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਆਊਗੀ? ਲਾਅ ਐਂਡ ਆਰਡਰ, ਹਰ ਰੋਜ਼ ਕੋਈ ਨਾ ਕੋਈ ਕਤਲ, ਹਰ ਰੋਜ਼ ਕੋਈ ਨਾ ਕੋਈ ਡਕੈਤੀ, ਕੋਈ ਫਿਰੌਤੀਆਂ, ਇਹ ਪੰਜਾਬ ਦਾ ਇਹ ਆਮ ਹੋ ਗਿਆ ਹੈ। ਇਹ ਕਦੇ ਸੁਣਿਆ ਨਹੀਂ ਸੀ ਕਿ ਪੰਜਾਬ ਦੇ ਵਿੱਚ ਆਹ ਕੁਝ ਹੁੰਦਾ ਸੀ।
ਅੱਛਾ, ਯੁੱਧ ਨਸ਼ਿਆਂ ਦੇ ਵਿਰੁੱਧ, ਡਰੱਗ ਅਗੇਂਸਟ ਵਾਰ ਹੈ ਜਿਹੜੀ ਉਹ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚਲਾਈ ਗਈ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਲੱਗਦਾ ਵਧੀਆ ਕੰਮ ਹੈ?
ਇਹ ਨੀ ਜਰਕ ਰਿਐਕਸ਼ਨ ਹੈ। ਇਹ ਕੋਈ ਸਟੇਟ ਚੰਗੀ ਗਵਰਨੈਂਸ ਦਾ ਕੋਈ ਇਹ ਨਮੂਨਾ ਨਹੀਂ ਹੈ, because supreme court ਨੇ
ਜੇ ਚੰਗਾ ਕੰਮ ਉਹਨੂੰ ਸਰਾਹ ਦੇਣਾ ਚਾਹੀਦਾ ਨਾ।
ਨਹੀਂ, ਬਿਲਕੁਲ, ਜੇ ਕੁਝ ਚੰਗਾ ਹੁੰਦਾ ਹੋਵੇ, ਮੈਨੂੰ ਦੱਸੋ ਕੀ ਹੋਇਆ, ਨਤੀਜਾ ਨਿਕਲਿਆ ਕੀ ਹੈ? ਕਿਹਦੇ ਤੁਸੀਂ ਘਰ ਢਾਹ ਰਹੇ ਹੋ? ਕੋਈ ਕੇਸ ਸੀਗਾ, ਕੋਈ ਹਿਸਟਰੀ ਹੈ ਜਿਹਦੇ ਤੁਸੀਂ ਢਾਹ ਦਿੰਦੇ ਹੋ ਦੂਜੇ ਨੂੰ ਧਮਕੀ ਦੇ ਕੇ। ਜਿਹੜੀ ਪੁਲਿਸ ਵਾਲੇ ਉਗਰਾਹੀ ਕਰ ਰਹੇ ਨੇ, ਉਹ ਕਰਪਸ਼ਨ ਨਹੀਂ ਹੈ? ਉਹ ਵੀ ਕਰਪਸ਼ਨ ਹੈ। ਤੁਸੀਂ ਜੜ ਤੱਕ ਜਾਓ, ਤੁਸੀਂ ਦੇਖੋ ਸਪਲਾਈ ਚੇਨ ਕੀ ਹੈ। ਤੁਹਾਨੂੰ ਪ੍ਰੋਪਰ ਇੱਕ ਮੁੱਖ ਮੰਤਰੀ ਸਾਹਿਬ ਨੂੰ ਹੁਣ ਤੱਕ ਤਾਂ ਚਾਹੀਦਾ ਸੀ ਕਿ ਕੋਈ ਟਾਸਕ ਫੋਰਸ ਜਿਹਨੂੰ ਆਪ ਹੈੱਡ ਕਰਨ, ਆਪ ਹੈੱਡ ਕਰਨ ਔਰ ਅਕਾਊਂਟੇਬਿਲਟੀ ਫਿਕਸ ਕਰਨ ਕਿ ਮੈਂ ਜਿਵੇਂ ਅਸੀਂ ਕਾਂਗਰਸ ਨੇ ਉਦੋਂ ਅੱਤਵਾਦ ਖਤਮ ਕੀਤਾ, ਮੈਂ ਐਤਕੀ ਮੈਂ ਠਾਣ ਲੈਣਾ ਕਿ ਅਸੀਂ ਨਸ਼ਾ ਖਤਮ ਕਰਨਾ ਹੈ। ਉਦਾਂ ਦਾ ਕੋਈ ਐਕਸ਼ਨ ਸਾਨੂੰ ਨਜ਼ਰ ਨਹੀਂ ਆ ਰਿਹਾ। ਇਹ ਇੱਕ ਨੌਸਿਖੀਆ ਰਿਐਕਸ਼ਨ ਹੈ ਜਿਹੜਾ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਹੋ। ਸਾਨੂੰ ਤਾਂ ਪਤਾ ਨਹੀਂ ਕਿਹਦਾ ਘਰ ਢਾਹ ਰਹੇ ਹੋ, ਕੋਈ ਪੋਲੀਟੀਕਲ ਵੈਂਡੇਟਾ ਤੇ ਨਹੀਂ ਢਾਹ ਰਹੇ। ਕਿਹੜੀ ਐਵਰੇਜ ਵਿੱਚ ਤੁਸੀਂ ਆਹ ਕੰਮ ਕਰ ਰਹੇ ਹੋ? ਸੁਪਰੀਮ ਕੋਰਟ ਨੇ ਵੀ ਫਟਕਾਰ ਲਾਈ ਹੈ ਇਸ ਕੰਮ ਨੂੰ। ਸੋ ਕੋਈ ਗੁੱਡ ਗਵਰਨੈਂਸ, ਮਾਡਰਨ ਗਵਰਨੈਂਸ ਦਾ ਕੋਈ ਇਹਨਾਂ ਨੇ ਨਮੂਨਾ ਸੈੱਟ ਨਹੀਂ ਕੀਤਾ। ਗੱਲ ਇਹ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਨਸ਼ਾ ਰਹਿਤ ਕਰਨਾ, ਉਹਦਾ ਪਲਾਨ ਕੀ ਹੈ? ਅਸੀਂ ਸਪਲਾਈ ਚੇਨ ਤੋੜਨੀ ਹੈ, ਉਹਦਾ ਪਲਾਨ ਕੀ ਹੈ? ਰੋਜ਼ ਤਾਂ ਤੁਹਾਡੇ ਕੋਲ ਖਬਰਾਂ ਆ ਰਹੀਆਂ ਕਿ ਡਰੱਗ ਓਵਰਡੋਜ਼ ਨਾਲ ਫਲਾਣੀ ਥਾਂ 'ਚ ਮੌਤ ਹੋ ਗਈ, ਅੱਜ ਮੁਕਤਸਰ ਮੌਤ ਹੋ ਗਈ, ਅੱਜ ਤਰਨ ਤਾਰਨ ਮੌਤ ਹੋ ਗਈ ਹੈ, ਕੋਈ ਭੁੱਕੀ ਨਾਲ ਫੜਿਆ ਗਿਆ, ਕੋਈ ਚਿੱਟੇ ਨਾਲ ਫੜਿਆ ਗਿਆ, ਤਮਾਮ ਰੋਜ਼ ਰਿਪੋਰਟ ਹੋ ਰਹੀ ਹੈ ਖਬਰ।
ਅੱਛਾ ਮੋਹਿਤ ਜੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਸੀਂ ਜ਼ਰੂਰ ਕਰ ਰਹੇ ਹੋ ਕਿ ਸਰਕਾਰ ਦਾ ਇਦਾਂ ਹੋ ਰਿਹਾ, ਪਰ ਕਾਂਗਰਸ ਕੋਲ ਕੋਈ ਬਲੂ ਪ੍ਰਿੰਟ ਹੈ? ਕਾਂਗਰਸ ਕੋਲ ਕੋਈ ਵਿਜ਼ਨ ਹੈ ਕਿ ਪੰਜਾਬ ਨੂੰ ਕਿਸ ਰਸਤੇ ਲੈ ਕੇ ਜਾਣਾ?
100% ਹੈਗਾ ਔਰ ਸਾਡੇ ਕੋਲ ਤਜਰਬਾ ਹੈ, ਸਾਡੇ ਲੀਡਰਸ ਕੋਲ ਤਜਰਬਾ ਹੈ ਔਰ ਉਦੋਂ ਦਾ ਤਜਰਬਾ ਹੈ ਜਦੋਂ ਪੰਜਾਬ ਬਹੁਤ ਸੈਂਸਿਟਿਵ ਔਰ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਸੀਗਾ। ਉਹਦੇ ਵਿੱਚ ਤਮਾਮ ਜਿੰਨੀ ਸਾਡੀ ਫਰੰਟ ਲਾਈਨ ਹੁਣ ਲੀਡਰਸ਼ਿਪ ਹੈ, ਸਾਰਿਆਂ ਨੇ ਆਪਣੀਆਂ ਜਾਨਾਂ ਹੱਥ ਤੇ ਰੱਖ ਕੇ, ਹਥੇਲੀ ਤੇ ਰੱਖ ਕੇ ਪੰਜਾਬ ਨੂੰ ਸਰਵ ਕੀਤਾ ਹੈ, ਆਪਣੇ ਲੋਕਾਂ ਨੂੰ ਸਰਵ ਕੀਤਾ ਹੈ ਔਰ ਇਹਨਾਂ ਕੋਲ ਏਜੰਡਾ ਹੈ। ਔਰ ਚਾਹੀਦਾ ਕੀ ਹੈ? ਸਾਡੀ ਇਕਨੋਮਿਕ ਵੈਲਬੀਇੰਗ ਹੋਣੀ ਚਾਹੀਦੀ ਹੈ। ਕਰਜ਼ੇ ਤੇ ਕਰਜ਼ਾ ਤੁਸੀਂ ਚੜ੍ਹਾ ਰਹੇ ਹੋ, ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ।
ਸਰਕਾਰ ਵੀ ਤਾਂ ਕਰਜ਼ੇ ਲੈਂਦੀ
100%, ਪਰ ਇਹ ਹਾਲ ਕਦੇ ਨਹੀਂ ਸੀ ਕਿ ਅਸੀਂ ਲਾਸਟ ਤੋਂ ਨੰਬਰ 2 ਤੇ ਹੋ ਜਾਈਏ ਕਰਜ਼ੇ ਦੇ ਮਾਮਲੇ 'ਚ। ਇਹ ਹਾਲ ਕਦੇ ਨਹੀਂ ਸੀ। ਇਹ ਹਾਲ ਕਦੇ ਨਹੀਂ ਸੀ ਕਿ ਚੀਜ਼ਾਂ ਆਊਟ ਆਫ ਕੰਟਰੋਲ ਹੋ ਜਾਣ। ਇਹ ਹਾਲਾਤ ਨਹੀਂ ਸੀ ਕਿ ਮਸ਼ੀਨਰੀ ਆਊਟ ਆਫ ਕੰਟਰੋਲ ਹੋ ਜਾਏ। ਸੋ ਇਹ ਤਮਾਮ ਗੱਲਾਂ ਨੇ, ਪੰਜਾਬ ਬਹੁਤ ਮਾੜੇ ਦੌਰ ਚੋਂ, ਗਗਨ ਜੀ, ਗੁਜ਼ਰ ਰਿਹਾ। ਅੱਜ ਕੋਈ ਮੰਨੇ ਜਾਂ ਨਾ ਮੰਨੇ, ਪਰ ਇਹ ਸੱਚਾਈ ਹੈ।
ਅੱਛਾ, ਲਾਸਟ ਸਵਾਲ ਹੈ, ਕਾਂਗਰਸ ਦੇ ਲਈ 2027 ਦੇ ਵਿੱਚ ਚੈਲੰਜਸ ਕੀ ਨੇ, ਕੀ ਲੱਗਦਾ? ਦੇਖੋ, ਕਾਂਗਰਸ ਹੁਣੇ ਹਾਰ ਦੀ ਹੈਟ੍ਰਿਕ ਲਗਾ ਕੇ ਆਈ ਆ, ਮਹਾਰਾਸ਼ਟਰ ਹੋ ਗਿਆ, ਦਿੱਲੀ ਹੋ ਗਿਆ ਤੇ ਹਰਿਆਣਾ ਹੋ ਗਿਆ।
ਤਾਂ ਪੰਜਾਬ ਇੰਨਾ ਸੁਖਾਲਾ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਵਾਪਸੀ ਹੋ ਸਕਦੀ ਹੈ?
ਕੋਈ ਵੀ ਇਲੈਕਸ਼ਨ, ਗਗਨ ਜੀ, ਸੁਖਾਲੀ ਨਹੀਂ ਹੁੰਦੀ। ਤੁਹਾਨੂੰ ਲੋਕਾਂ 'ਚ ਪਹੁੰਚ ਕਰਨੀ ਪੈਂਦੀ ਹੈ, ਲੋਕਾਂ ਤੱਕ ਜਾਣਾ ਪੈਂਦਾ ਹੈ। ਚੈਲੰਜ ਮੈਂ ਸਮਝਦਾ ਇੱਕ ਬੜਾ ਵੱਡਾ ਚੈਲੰਜ ਨਾ ਸਿਰਫ ਕਾਂਗਰਸ ਪਾਰਟੀ ਅੱਗੇ ਪਰ ਪੰਜਾਬ ਦੇ ਲੋਕਾਂ ਅੱਗੇ ਬੜਾ ਇੱਕ ਵੱਡਾ ਚੈਲੰਜ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੇ ਤੁਹਾਨੂੰ ਬਖਸ਼ਣਾ ਨਹੀਂ ਹੈ। ਜਿਹੜੀਆਂ ਰਾਈਟ ਮਾਈਂਡਡ ਹਰ ਧਰਮ ਦੇ ਜਿਹੜੇ ਰੈਡੀਕਲਸ ਹੈ, ਭਾਵੇਂ ਉਹ ਸਾਡੇ ਸਿੱਖ ਰੈਡੀਕਲ ਹੋਣ, ਭਾਵੇਂ ਉਹ ਸਾਡੇ ਹਿੰਦੂ ਰੈਡੀਕਲ ਹੋਣ, ਕਿਸੇ ਧਰਮ ਦੇ ਰੈਡੀਕਲਸ ਹੋਣ, ਉਹਨਾਂ ਦਾ ਧਿਆਨ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਡਰ ਪਾਉਣ ਦਾ ਤਿਆਰੀ ਹੋ ਚੁੱਕੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ 'ਚ ਡਰ ਪਾਉਣਾ ਹੈ। ਜਿਹੜਾ ਜਿਹੜੇ ਰਿਲੀਜਨ ਨੂੰ ਮੰਨਦਾ ਹੈ, ਉਸ ਰਿਲੀਜਨ ਦਾ ਡਰ ਅਸੀਂ ਹਿੰਦੂਆਂ ਦਾ ਹਿੰਦੂਆਂ 'ਚ ਡਰ ਪਾ ਦੇਣਾ ਔਰ ਸਿੱਖਾਂ ਦਾ ਅਸੀਂ ਉਹ ਦੂਜਾ ਖਾਲਿਸਤਾਨ ਵਾਲਾ ਡਰ ਹਿੰਦੂਆਂ 'ਚ ਪਾ ਦੇਣਾ। ਇਹ ਤਿਆਰੀ ਬੀਜੇਪੀ ਵੱਲੋਂ ਸ਼ੁਰੂ ਹੋ ਚੁੱਕੀ ਹੈ ਔਰ ਇਹਨੂੰ ਨਜਿੱਠਣ ਲਈ ਇਹ ਸਭ ਤੋਂ ਵੱਡਾ ਚੈਲੰਜ ਕਾਂਗਰਸ ਪਾਰਟੀ ਅੱਗੇ ਹੈ ਕਿ ਅਸੀਂ ਕਿਵੇਂ ਇੱਕ ਲੀਡਰਸ਼ਿਪ ਪ੍ਰੋਵਾਈਡ ਕਰੀਏ ਕਿ ਪੰਜਾਬ ਇਸ ਦਲਦਲ 'ਚ ਨਾ ਫਸੇ ਦੁਬਾਰਾ। ਅਸੀਂ ਕਿਵੇਂ ਪੰਜਾਬ ਨੂੰ ਨਵਾਂ ਰਾਹ ਦਿਖਾਣਾ ਹੈ, ਇਹ ਚੈਲੰਜ ਪੰਜਾਬ ਕਾਂਗਰਸ ਅੱਗੇ ਹੈ। ਔਰ ਅੱਜ ਬੜਾ ਇੱਕ ਵੱਡਾ ਕ੍ਰਾਈਸਿਸ ਹੈ, ਇੱਕ ਬੜਾ ਵੱਡਾ ਵੋਇਡ ਹੈ ਕਿ ਲੀਡਰਸ਼ਿਪ ਪ੍ਰੋਵਾਈਡ ਕਰਨ ਲਈ ਹਜੇ ਕੋਈ ਵੀ ਲੀਡਰ ਐ ਇਮਰਜ ਨਹੀਂ ਹੋ ਰਿਹਾ ਜਿਹੜਾ ਕਿ ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੇ। ਅੱਜ ਕਾਂਗਰਸ ਪਾਰਟੀ ਵੱਲ ਲੋਕ ਦੇਖ ਰਹੇ ਨੇ। ਆਹੀ ਚੈਲੰਜ ਹੈ ਕਿ ਅਸੀਂ ਕਿਵੇਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ ਹੈ। ਅੱਜ ਸ਼ਹਿਰੀ ਜੇ ਕੋਈ ਖੁਸ਼ ਹੋ ਰਿਹਾ ਹੈ, ਇੱਕ ਸੈਕਸ਼ਨ ਇਦਾਂ ਦਾ ਵੀ ਹੈ ਵੀ ਕਿਸਾਨ ਚੱਕ ਤੇ ਤਾਂ ਸ਼ਹਿਰੀ ਖੁਸ਼ ਹੋ ਗਏ ਜਾਂ ਕਿਸਾਨ ਬਹਿ ਗਏ। ਇਹ ਤਾਂ ਸਭ ਦੀ ਸਾਰੇ ਪੰਜਾਬੀਆਂ ਦੀ ਲੜਾਈ ਹੈ। ਜੇ ਕਿਸਾਨੀ ਤੇ ਸੱਟ ਵੱਜੀ ਹੈ ਤਾਂ ਸ਼ਹਿਰ 'ਚ ਬੈਠੇ ਲੋਕਾਂ ਨੂੰ ਵੀ ਅੱਗੇ ਆਉਣਾ ਪੈਣਾ, ਕਿਉਂਕਿ ਜੇ ਖੇਤੀਬਾੜੀ ਨਾ ਰਹੀ ਤਾਂ ਪੰਜਾਬ ਨਹੀਂ ਰਹਿਣਾ। ਸੇਮ ਗੱਲ ਸਾਡੇ ਕਿਸਾਨਾਂ ਲਈ ਜਾਂਦੀ ਹੈ ਕਿ ਜੇ ਸ਼ਹਿਰੀਆਂ ਤੇ ਕੋਈ ਕਦੇ ਮਾੜਾ ਟਾਈਮ ਆਉਂਦਾ ਹੈ ਤਾਂ ਅਸੀਂ ਉਹਨੂੰ ਕਿਵੇਂ ਨਜਿੱਠਣਾ, ਕਿਉਂਕਿ ਬੀਜੇਪੀ ਵੰਡੀਆਂ ਪਾਉਣ ਦੀ ਤਿਆਰੀ ਇਹਨਾਂ ਨੇ ਕਰ ਲਈ ਹੈ।
ਤੁਸੀਂ ਨਾ ਸਾਰੇ
ਮੈਂ ਅੱਜ ਇਸ ਪਲੇਟਫਾਰਮ ਤੋਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਇਹਨਾਂ ਵੰਡੀਆਂ 'ਚ ਨਾ ਪਈਏ, ਇਹਨਾਂ ਤੋਂ ਬਚ ਕੇ ਰਹੀਏ। ਔਰ ਇੱਕੋ ਇੱਕ ਜਮਾਤ ਹੈ ਜਿਹੜੀ ਕਾਂਗਰਸ ਪਾਰਟੀ ਹੈ, ਜਿਹਨੇ ਪੰਜਾਬ ਨੂੰ ਸਾਂਭ ਕੇ ਰੱਖਿਆ ਗੁਲਦਸਤੇ ਵਾਂਗੂ। ਔਰ ਅਸੀਂ ਤਿਆਰ, ਕਾਂਗਰਸ ਪਾਰਟੀ ਨੂੰ ਵੀ ਤਿਆਰ ਰਹਿਣਾ ਪੈਣਾ ਹੈ ਕਿ ਪੰਜਾਬ ਨੂੰ ਇੱਕ ਗੁਲਦਸਤਾ ਬਣਾ ਕੇ ਰੱਖੀਏ ਔਰ ਪੰਜਾਬ ਨੂੰ ਸੁਰੱਖਿਅਤ ਰੱਖੀਏ।
ਤੁਸੀਂ ਕਿਹਾ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਾਂਗੇ, ਕਾਂਗਰਸੀਆਂ ਦੇ ਹੱਥ ਨਾਲ ਹੱਥ ਫੜੇ ਹੋਏ ਹੈਗੇ ਨੇ?
100%। ਮੈਨੂੰ ਦੱਸੋ, 7 ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਆਈਆਂ ਹਿੰਦੁਸਤਾਨ 'ਚ ਨਹੀਂ ਆਈਆਂ, ਪਰ ਪੰਜਾਬ ਦੇ ਲੋਕਾਂ ਨੇ ਕਿਹਾ ਵੀ ਕਾਂਗਰਸ ਪਾਰਟੀ ਹਿਸਟੋਰੀਕਲੀ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਸਿਰਜਿਆ, ਪੰਜਾਬ ਨੂੰ ਬਣਾ ਕੇ ਰੱਖਿਆ, ਪੰਜਾਬ ਦੀ ਅਖੰਡਤਾ ਨੂੰ ਕਾਇਮ ਰੱਖਿਆ। ਨਹੀਂ ਤਾਂ ਹੁਣ ਨੂੰ ਬੁਰਾ ਹਾਲ ਹੋ ਸਕਦਾ ਸੀ ਪੰਜਾਬ ਦਾ। ਉਹ ਕਾਂਗਰਸ ਪਾਰਟੀ ਨੂੰ ਸਭ ਤੋਂ ਵੱਡਾ ਕ੍ਰੈਡਿਟ ਜਾਂਦਾ ਔਰ ਫਿਊਚਰ ਦੇ ਵਿੱਚ ਵੀ ਮੈਂ ਸਮਝਦਾ ਸਭ ਤੋਂ ਵੱਡੀ ਐਡਵਾਂਟੇਜ ਕਾਂਗਰਸ ਪਾਰਟੀ ਲਈ ਇਹ ਹੈ ਔਰ ਪੰਜਾਬ ਲਈ ਇਹ ਚੈਲੰਜ ਹੈ ਇਹਨੂੰ।
ਇੱਕ ਨਾ ਮੋਹਿਤ ਜੀ, ਬਹੁਤ ਅਹਿਮ ਸਵਾਲ ਹੈ। ਦਿੱਲੀ ਦਰਬਾਰੇ ਤੁਹਾਡੇ ਭੂਪੇਸ਼ ਬਘੇਲ ਜੀ ਨੇ ਮੀਟਿੰਗਾਂ ਲਈਆਂ, ਕਹਿੰਦੇ ਉਹਨਾਂ ਮੀਟਿੰਗਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਬਹੁਤ ਹੋਈ ਹੈ, ਤੁਸੀਂ ਵੀ ਹਾਜ਼ਰ ਸੀਗੇ, ਕੋਈ ਅੰਦਰਲੀ ਗੱਲਬਾਤ ਦੱਸੋਗੇ? ਲੋਕ ਜਾਣਨਾ ਚਾਹੁੰਦੇ ਨੇ।
ਚੰਗੀ ਗੱਲ ਹੈ ਕਿ ਅੰਦਰ ਹੀ ਤੂੰ ਤੂੰ ਮੈਂ ਮੈਂ ਹੋਈ ਹੈ।
ਚੰਗੀ ਗੱਲ ਹੈ। ਬਾਹਰ ਤੂੰ ਤੂੰ ਮੈਂ ਨਹੀਂ, ਜੇ ਨਹੀਂ ਹੋਊਗੀ ਤਾਂ ਮਤਲਬ ਤੁਸੀਂ ਜਿਉਂਦੇ ਹੀ ਨਹੀਂ।
ਹੋਈ ਜ਼ਰੂਰ ਹੈ।
ਤੁਸੀਂ ਜਿਉਂਦੇ ਹੀ ਨਹੀਂ, ਸਾਡੇ ਲੀਡਰਸ ਹੀ ਜਿਉਂਦੇ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਤੂੰ ਤੂੰ ਮੈਂ ਹੋਵੇ, ਨਿਕਲ ਕੇ ਕੁਝ ਪੋਜ਼ਿਟਿਵ ਆਵੇ। ਬਿਲਕੁਲ ਤੂੰ ਤੇ ਮੈਂ ਹੋਣੀ ਚਾਹੀਦੀ ਹੈ। ਜਦ ਤੱਕ ਨਹੀਂ ਹੋਊਗੀ ਗਗਨ ਜੀ, ਕੋਈ ਨਵੀਂ ਗੱਲ ਨਿਕਲ ਕੇ ਨਹੀਂ ਆਉਣੀ, ਨਵਾਂ ਵਿਚਾਰ ਹੀ ਨਹੀਂ ਆਉਣਾ। ਪਰ ਹਾਂ, ਬਾਹਰ ਜਦੋਂ ਗੱਲ ਆ ਜਾਂਦੀ ਹੈ, ਉਹ ਪ੍ਰੋਬਲਮ ਉੱਥੇ ਹੁੰਦੀ ਹੈ।
ਅੱਛਾ, ਮੀਟਿੰਗਸ ਦੇ ਵਿੱਚ ਮੁੱਦੇ ਕਿਹੜੇ ਰਹੇ ਦਿੱਲੀ ਦੇ ਵਿੱਚ, ਜਦੋਂ ਸਾਰੇ ਕਾਂਗਰਸੀ ਸਿਰ ਜੋੜ ਕੇ ਬੈਠੇ ਸੀ?
ਮੀਟਿੰਗ ਦੇ ਵਿੱਚ ਇੱਕੋ ਮੁੱਦਾ ਸੀਗਾ ਕਿ ਅਸੀਂ ਯੂਨਾਈਟਿਡ ਵੇ 'ਚ ਕਿਵੇਂ ਪ੍ਰੋਗਰੈਸਿਵ ਪੰਜਾਬ ਦੀ ਗੱਲ ਕਰਨੀ ਹੈ, ਕਿਹੜੇ ਇਸ਼ੂਜ਼ ਨੂੰ ਅਸੀਂ ਲੈ ਕੇ ਜਾਣਾ ਹੈ। ਔਰ ਹਰ ਵਿਅਕਤੀ ਨੂੰ ਬਘੇਲ ਸਾਹਿਬ ਨੇ ਟਾਸਕ ਦਿੱਤਾ ਹੈ, ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ ਨੇ ਟਾਸਕ ਦਿੱਤਾ ਹੈ।
ਕਹਿੰਦੇ ਖੁੱਲਾ ਸਮਾਂ ਸੀ ਵੀ ਬੋਲੋ।
ਖੁੱਲਾ ਸਮਾਂ, ਔਰ ਉਹਨਾਂ ਨੂੰ ਟਾਸਕ ਦਿੱਤਾ ਵੀ ਤੁਹਾਡਾ ਪੰਜਾਬ ਦੇ ਪ੍ਰਤੀ ਕੀ ਪਲਾਨ ਹੈ, ਤੁਸੀਂ ਕਿਹੜੇ ਮੁੱਦੇ ਚਾਹੁੰਦੇ ਹੋ ਕਿ ਸਾਡੇ ਮੈਨੀਫੈਸਟੋ ਵਿੱਚ ਹੋਣ, ਤੁਸੀਂ ਕਿਹੜੇ ਮੁੱਦੇ ਚਾਹੁੰਦੇ ਹੋ ਕਿ ਪੰਜਾਬ ਦੇ ਮੁੱਦਿਆਂ ਨੂੰ ਕਿਹੜੇ ਮੁੱਦਿਆਂ ਰਾਹੀਂ ਅਸੀਂ ਚੋਣ ਦੇ ਵਿੱਚ ਜਾਣਾ ਹੈ। ਔਰ ਜਿੰਨਾ ਐਕਸਪੀਰੀਅੰਸ ਉੱਥੇ ਸੀਗਾ, ਕਿਉਂਕਿ ਸਾਰੇ ਲੋਕ ਲੋਕਾਂ ਨਾਲ ਚਾਰ ਚਾਰ ਪੰਜ ਪੰਜ ਦਫਾ ਜਿੱਤ ਕੇ ਆਏ ਹੋਏ ਨੇ, ਲੋਕਾਂ ਨਾਲ ਉਹਨਾਂ ਦਾ ਡਾਇਰੈਕਟ ਸੰਪਰਕ ਹੈ, ਔਰ ਕੀ ਐਕਚੁਅਲ ਗਰਾਊਂਡ ਤੇ ਮੁੱਦੇ ਨੇ, ਕਿਹੜੇ ਮੁੱਦੇ ਪੰਜਾਬ ਕਾਂਗਰਸ ਅਸੀਂ ਇਲੈਕਸ਼ਨ ਦੇ ਵਿੱਚ ਲੈ ਕੇ ਜਾਵਾਂਗੇ, ਉਹਦੇ ਤੇ ਸਾਡਾ ਜਿਹੜਾ ਬਲੂਪ੍ਰਿੰਟ ਹੈ ਉਹ ਤਿਆਰ ਹੋ ਰਿਹਾ।
ਪਰਸਨਲ ਗੱਲਾਂ ਵੀ ਹੋਈਆਂ, ਕਹਿੰਦੇ ਪਰਸਨਲੀ ਕਿਹੜਾ ਦੀ ਵੀ ਗੱਲਬਾਤ ਅੰਦਰ ਚੱਲਦੀ ਰਹੀ ਹੈ।
ਦੇਖੋ, ਜੇ ਪਰਸਨਲ ਮੀਟਿੰਗ ਹੋਈ ਹੈ ਤਾਂ ਪਰਸਨਲ ਗੱਲਾਂ ਤਾਂ ਹੋਣਗੀਆਂ। ਬਹੁਤ ਇੰਪੋਰਟੈਂਟ ਹੈ, ਕਿਉਂਕਿ ਫਿਰ ਗੁੱਭ ਘਬਾੜ ਜਿਹੜੀ ਹੁੰਦੀ ਹੈ ਉਹ ਫਿਰ ਮੀਡੀਆ ਚ ਆਉਂਦੀ ਹੈ। ਇਹੀ ਚਾਹੁੰਦੇ ਹੈ, ਪਾਰਟੀ ਤਾਂ ਕਹਿ ਰਹੀ ਹੈ ਕਿ ਆਪਣੀਆਂ ਗੱਲਾਂ ਬਿਲਕੁਲ ਰੱਖੋ, ਔਰ ਸਭ ਨੇ ਖੁੱਲ੍ਹ ਕੇ ਰੱਖੀਆਂ ਨੇ ਗੱਲਾਂ।
ਠੀਕ ਹੈ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ।
Thank you.
ਤਾਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਇਸ ਵੇਲੇ ਖਾਸ ਤੌਰ ਤੇ ਸੀ। ਕਹਿੰਦੇ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਨੌਜਵਾਨਾਂ ਦੀ ਵੱਡੀ ਭਾਗੀਦਾਰੀ ਰਹੇਗੀ। 50% ਤੋਂ 60% ਦੀਆਂ ਸੀਟਾਂ ਜਿਹੜੀਆਂ ਨੇ ਉਹ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ। ਕਾਂਗਰਸ ਚਾਹੁੰਦੀ ਹੈ ਨੌਜਵਾਨ ਅੱਗੇ ਆਉਣ, ਕਿਉਂਕਿ ਨੌਜਵਾਨੀ ਦੇ ਮੁੱਦੇ ਨੇ। ਤੂੰ ਤੂੰ ਮੈਂ ਮੈਂ ਹੋਣੀ ਚਾਹੀਦੀ ਹੈ ਕਹਿੰਦੇ, ਕਿਉਂਕਿ ਜਦੋਂ ਤੱਕ ਗੱਲਬਾਤ ਨਹੀਂ ਹੁੰਦੀ ਤਾਂ ਸਿਸਟਮ ਨਹੀਂ ਹੁੰਦਾ। ਤਾਂ ਕਾਂਗਰਸ ਦੀ ਇੰਟਰਨਲ ਪੋਲਿਟਿਕਸ ਨੂੰ ਲੈ ਕੇ ਤਮਾਮ ਗੱਲਬਾਤਾਂ ਹੋਈਆਂ ਨੇ ਤੇ ਆਖਰ ਯੂਥ ਕਾਂਗਰਸ ਦਾ ਵਿਜ਼ਨ ਕੀ ਹੈ? ਕੈਮਰਾ ਪਰਸਨ ਦੇਸ਼ਰਾਜ ਦੇ ਨਾਲ ਗਗਨ ਸ਼ੁਕਲਾ, Daily Post Punjabi.